ਇਹ ਲੇਕ ਮਗਰਮੱਛਾਂ ਦਾ ਤੇ ਜਿਹੜੇ ਘੜਿਆਲ ਹੁੰਦੇ ਨੇ ਉਹਨਾਂ ਦਾ ਘਰ ਆ। ਤੇ ਮੈਨੂੰ ਕਿਹਾ ਵੀ ਗਿਆ ਵੀ ਬਾਹਲਾ ਇਹਦੇ ਨੇੜੇ ਨਾ ਜਾਇਓ। ਇਹ ਜਾਨਵਰ ਦਾ ਭਾਈ ਕੀ ਨਾਮ ਆ? ਪੌਣੇ ਫੁੱਟ ਦੀ ਚੁੰਝ ਆ ਇਹਦੀ। ਕਮੈਂਟ ਕਰਕੇ ਦੱਸੋ ਮੈਨੂੰ। ਤੇ ਉਹ ਦੇਖੋ, ਆਮ ਹੀ ਫਿਰਦੇ ਨੇ ਬਾਈ ਇਹ। ਜਿਹੜੇ ਆਪਾਂ ਪੰਛੀਆਂ ਨੂੰ ਚਿੜੀਆ ਘਰ ਦੇ ਵਿੱਚ ਦੇਖਣ ਜਾਂਦੇ ਆ ਨਾ ਪੈਸੇ ਦੇ ਕੇ, ਉਹ AFRICA ਦੇ ਜੰਗਲਾਂ ਦੇ ਵਿੱਚ ਉਹੀ ਫਿਰੀ ਜਾਂਦੇ ਨੇ। ਆਹ ਦੇਖੋ ਲੈ, ਮਾਰਕੀਟ ਦੇ ਵਿੱਚ ਇੱਧਰਲੇ ਪਾਸੇ ਚੱਪਲਾਂ ਪਈਆਂ ਨੇ। ਜਿਹੜੇ ਟਾਇਰ ਹੁੰਦੇ ਨਾ ਗੱਡੀ ਦੇ ਟਾਇਰ, ਟਾਇਰਾਂ ਨੂੰ ਵੱਢ ਕੇ ਉਹਦੀਆਂ ਬੱਦਰੀਆਂ, it's made of car tyre, ਹਨਾ? ਹਾਂ, ਉਧਰਲੇ ਪਾਸੇ ਵੀ ਗੱਡੀ ਦੇ ਟਾਇਰਾਂ ਦੀਆਂ ਰਬੜਾਂ ਬਣਾਈਆਂ ਹੋਈਆਂ ਨੇ। ਇੱਥੋਂ ਤੁਸੀਂ ਇਹਨਾਂ ਦੀ ਮਜਬੂਰੀ ਦੇਖ ਸਕਦੇ ਹੋ ਜਾਂ ਗਰੀਬੀ ਦੇਖ ਸਕਦੇ ਹੋ। ਆਹ ਦੇਖੋ ਭਾਈ, ਅੱਜ ਦੀ ਡੇਟ ਦੇ ਵਿੱਚ ਵੀ AFRICA ਦੇ ਵਿੱਚ ਤੁਸੀਂ ਦੇਖੋ ਹੱਥਾਂ ਦੇ ਨਾਲ ਹਲ ਬਣਾ ਕੇ ਇੱਥੋਂ ਦੀਆਂ ਮੰਡੀਆਂ ਦੇ ਵਿੱਚ ਵੇਚੇ ਜਾ ਰਹੇ ਨੇ। ਆਹ ਸਾਰੇ ਹਲ ਪਏ ਨੇ, ਜਿੱਥੇ ਹੁਣ ਐਡਾ ਮਾਡਰਨ ਜ਼ਮਾਨਾ ਆ ਗਿਆ ਨਾ ਦੁਨੀਆ ਦੇ ਵਿੱਚ। ਬਾਈ ਬੱਕਰੀਆਂ ਦਾ ਮੈਂ ਰੇਟ ਪੁੱਛਿਆ ਚਾਰ ਹਜ਼ਾਰ, ਪੰਜ ਹਜ਼ਾਰ ਬੀਰ, ਮਤਲਬ ਚਾਰ ਹਜ਼ਾਰ ਦੇ ਹਿਸਾਬ ਨਾਲ ਤੁਸੀਂ ਕਹਿ ਸਕਦੇ ਹੋ ਵੀ ਇੰਡੀਆ ਦੀ ਪੱਚੀ ਸੌ ਰੁਪਏ ਦੀ ਬੱਕਰੀ। ਇੰਡੀਆ ਦੀ ਪੱਚੀ ਸੌ ਰੁਪਏ ਦੀ ਬੱਕਰੀ ਦਾ ਯਾਰ ਕੋਈ ਮਾੜੀ ਨਹੀਂ। ਆਹ ਡਰਮ ਪਿਆ, ਜਿਹੜੀ ਸੱਜੇ ਪਾਸੇ ਬੀਬੀ ਬੈਠੀ ਉਹਦੇ ਹੱਥ 'ਚ ਕੱਪ ਆ, ਉਹ ਸਾਰੇ ਬੈਠੇ ਨੇ। ਤਾਂ ਉਹ ਦੇਸੀ ਮਤਲਬ ਲੋਕਲ ਦਾਰੂ ਜਿਹੜੀ ਇਹਨਾਂ ਦੀ ਬਣਾਈ ਹੋਈ ਆ, ਜਿਹਨੂੰ ਆਪਾਂ ਪੰਜ ਛੇ ਕੱਪ ਪੀ ਲਾਂਗੇ ਨਾ ਫੇਰ ਤੁਹਾਨੂੰ ਇਹ ਚੜੂਗੀ। ਇੱਕ ਦੋ ਕੱਪ ਦੇ ਨਾਲ ਕਹਿੰਦੇ ਮਾੜਾ ਜਿਹਾ ਸਰੂਰ ਰਹਿੰਦਾ। ਲੋ ਜੀ, ਗੋਮੋ ਦਾ land of peace and wisdom. ਦੁਬਾਰੇ ਆਪਾਂ ਅਰਬਾ ਮਿੰਚ ਦੇ ਵਿੱਚ ਆ ਗਏ ਆ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡੋਰਜੇ ਟ੍ਰਾਈਬ ਦਿਖਾਈ ਸੀ ਤੇ ਹੁਣ ਆਪਾਂ ਅਰਬਾ ਮਿੰਚ ਦੇ ਵਿੱਚ ਵਾਪਸ ਆ ਗਏ ਆ। ਇੱਥੇ ਕੁਝ ਆਪਾਂ ਖਾਵਾਂਗੇ ਪੀਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਨਵੀਂ ਜਗ੍ਹਾ ਤੇ ਤੁਹਾਨੂੰ ਲੈ ਕੇ ਚੱਲਾਂਗੇ। ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਨਹੀਂ ਦੇਖੀ, ਕਿਰਪਾ ਕਰਕੇ ਬੇਨਤੀ ਹੈ ਜੀ ਪਿਛਲੀ ਵੀਡੀਓ ਦੇਖੋ, ਤੁਹਾਨੂੰ ਨਵੀਂ ਚੀਜ਼ ਦੇਖਣ ਨੂੰ ਮਿਲੂਗੀ। ਜਿਹੜੇ ਇਹਨਾਂ ਦੇ ਪੁਰਾਣੇ ਟ੍ਰਾਈਬਲ ਲੋਕ ਹੁੰਦੇ ਸੀ, ਉਹ ਕਿਵੇਂ ਦੇ ਘਰਾਂ ਦੇ ਵਿੱਚ ਰਹਿੰਦੇ ਸੀ, ਕੀ ਖਾਂਦੇ ਪੀਂਦੇ ਸੀ, ਕੀ ਉਹਨਾਂ ਦਾ ਕੱਪੜਾ ਲੀੜਾ ਸੀ, ਸਾਰਾ ਕੁਝ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਬਰੀਫ ਦੇ ਵਿੱਚ, ਡਿਟੇਲ ਦੇ ਵਿੱਚ ਬਹੁਤ ਸੌਖੇ ਤਰੀਕੇ ਨਾਲ ਸਮਝਾਇਆ। ਲੋ ਜੀ, ਗੱਡੀ ਆਪਾਂ ਪਾਰਕਿੰਗ ਦੇ ਵਿੱਚ ਲਾਤੀ ਤੇ ਇੱਥੇ ਇੱਕ ਰੈਸਟੋਰੈਂਟ ਬਣਿਆ ਹੋਇਆ ਜੀ। ਇਸ ਰੈਸਟੋਰੈਂਟ ਦੇ ਵਿੱਚ ਆਪਾਂ ਕੁਝ ਖਾਣ ਪੀਣ ਚੱਲਦੇ ਹਾਂ। ਇੱਥੇ ਆਪਾਂ ਨੂੰ ਵੈਜੀਟੇਰੀਅਨ ਫੂਡ ਮਿਲ ਜੂਗਾ। ਜਿਹੜਾ ਆਪਣਾ ਡਰਾਈਵਰ ਆ ਉਹ ਬਾਈ ਕਹਿੰਦਾ ਵੀ ਮੈਂ ਮੀਟ ਮੂਟ ਖਾਣਾ ਤੇ ਮੈਂ ਕਿਤੇ ਹੋਰ ਜਾ ਕੇ ਖਾ ਕੇ ਪੀ ਕੇ ਆਉਂਗਾ। ਹੁਣ ਦੇਖਦੇ ਹਾਂ ਵੀ ਆਪਾਂ ਨੂੰ ਇੱਥੇ ਕੀ ਮਿਲਦਾ ਖਾਣ ਪੀਣ ਵਾਸਤੇ। ਇੱਧਰਲੇ ਪਾਸੇ ਕੌਫੀ ਚੱਲ ਰਹੀ ਆ ਇਹਨਾਂ ਦੀ ਟ੍ਰੈਡੀਸ਼ਨਲ ਤਰੀਕੇ ਨਾਲ, ਉਹ ਵੀ ਆਪਾਂ ਬਾਅਦ ਦੇ ਵਿੱਚ ਪੀਵਾਂਗੇ। ਪਹਿਲਾਂ ਅੰਦਰ ਜਾ ਕੇ ਕਿਤੇ ਥਾਂ ਰੋਕ ਲਈਏ, ਇੱਥੇ ਬਹਿ ਜਾਂਗੇ ਬਾਹਰ। ਇਹ ਆਪਣਾ ਆ ਗਿਆ ਫੈਂਸੀ ਖਾਣਾ ਪੀਣਾ। ਬਹੁਤ ਲੰਬਾ ਟਾਈਮ ਲੈ ਕੇ ਮੈਂ ਬਾਈ ਹੋਰਾਂ ਨੂੰ ਸਮਝਾਇਆ, ਫਿਰ ਮੈਂ ਹੁਣ ਇਹਨਾਂ ਦੀ ਫੋਟੋ ਖਿੱਚ ਕੇ ਰੱਖ ਰੱਖੀ ਆ, ਫੋਟੋ ਦਿਖਾ ਦਿੰਦਾ ਹੁੰਦਾ। ਫੋਟੋ ਦਿਖਾਉਣ ਤੋਂ ਬਾਅਦ ਵੀ ਮੈਂ ਚੰਗੀ ਤਰ੍ਹਾਂ ਕਨਫਰਮ ਕਰਦਾ ਹੁੰਦਾ ਵੀ ਉਹੋ ਜਿਹਾ ਕੁਛ ਆਪਣੇ ਖਾਣੇ ਪੀਣੇ ਦੇ ਵਿੱਚ ਨਾ ਆ ਜੇ। ਇੱਧਰਲੇ ਪਾਸੇ ਨਿਊਡਲ ਆ, ਵੈਜੀਟੇਬਲ ਨੇ, ਆਹ ਚਟਨੀ ਆ ਪੁਦੀਨੇ ਦੀ, ਇਹਨੂੰ ਸ਼ਰੀਓ ਕਿਹਾ ਜਾਂਦਾ। ਜਿਹੜੇ ਕਾਬਲੀ ਛੋਲੇ ਹੁੰਦੇ ਨੇ ਉਹਨੂੰ ਪੀਸ ਕੇ ਉਹਦੀ ਜਿਹੜੀ ਸਬਜ਼ੀ ਬਣਦੀ ਆ, ਉਹ ਚੀਜ਼ ਬਣਾਈ ਹੋਈ ਆ ਇਹ। ਆਹ ਟੋਮੈਟੋ ਸੌਸ ਆ ਤੇ ਇੱਧਰਲੇ ਪਾਸੇ ਇਹਨਾਂ ਦਾ ਜਿਹੜਾ ਟ੍ਰੈਡੀਸ਼ਨਲ ਰੋਟੀ ਆ ਜੀ, ਇਹਨੂੰ ਕਿਹਾ ਜਾਂਦਾ ਅੰਜੇਰਾ।
ਠੀਕ ਆ। ਵੈਸੇ ਇਹਦੇ ਉੱਤੇ ਇਹਨੂੰ ਪਾ ਕੇ ਖਾਂਦੇ ਹੁੰਦੇ ਨੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਘਾਹ 'ਚ ਮਚੋਲਾ ਨਹੀਂ ਕਰਨਾ, ਮੈਨੂੰ ਸਾਰਾ ਕੁਝ ਅੱਡ ਲਿਆ ਕੇ ਦੇ ਦਿਓ, ਮੈਂ ਆਪਦੇ ਹਿਸਾਬ ਨਾਲ ਮਿਕਸ ਕਰਕੇ ਖਾਊਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਸਾਊਥ ਇਥੋਪੀਆ ਚੋਂ। ਸਾਊਥ ਇਥੋਪੀਆ ਉਹ ਜਗ੍ਹਾ ਜੀ ਜਿੱਥੋਂ ਇਹਨਾਂ ਦੀ ਕੌਫੀ ਦੀ ਖੋਜ ਹੋਈ ਸੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੱਲੇ ਹਾਂ ਜੀ ਅਰਬਾ ਮਿੰਚ ਤੋਂ ਚੱਲ ਕੇ ਤੁਰਮੀ ਵਿਲੇਜ ਵਾਲੇ ਪਾਸੇ ਨੂੰ। ਤੁਰਮੀ ਵਿਲੇਜ ਇੱਕ ਮਤਲਬ ਇਹੋ ਜਿਹਾ ਪਿੰਡ ਆ ਜਿਵੇਂ ਦਾ ਆਪਾਂ ਅਰਬਾ ਮਿੰਚ ਘੁੰਮੇ ਆ ਨਾ, ਐਵੇਂ ਇੱਕ ਤੁਰਮੀ ਜਗ੍ਹਾ ਦਾ ਨਾਮ ਆ ਜੀ। ਉਹ ਵੀ ਜਿਹੜੀਆਂ ਆਪਾਂ ਹੋਰ ਬਾਕੀ ਟਰਾਈਬਾਂ ਰਹਿ ਗਈਆਂ ਨੇੜੇ ਤੇੜੇ ਦੀਆਂ, ਆਪਾਂ ਉਹ ਦੇਖਣੀਆਂ ਨੇ। ਤਾਂ ਉੱਥੇ ਜਾ ਕੇ ਆਪਾਂ ਡੇਰੇ ਲਾਵਾਂਗੇ, ਉੱਥੋਂ ਫਿਰ ਕਦੇ ਆਪਾਂ ਇੱਧਰ ਨੂੰ ਤੇ ਕਦੇ ਉੱਧਰ ਨੂੰ ਤੇ ਕਦੇ ਉੱਧਰ ਨੂੰ ਤੇ ਕਦੇ ਉੱਧਰ ਨੂੰ, ਠੀਕ ਆ। ਮਤਲਬ ਪੰਜ ਛੇ ਟਰਾਈਬਾਂ ਆਪਾਂ ਹੋਰ ਦੇਖਣੀਆਂ ਨੇ ਉਹਨਾਂ ਏਰੀਆ ਦੇ ਵਿੱਚ ਰਹਿ ਕੇ ਜਿੱਥੇ ਆਪਾਂ ਹੁਣ ਚੱਲੇ ਆ। ਸਾਢੇ ਤਿੰਨ ਸੌ ਕਿਲੋਮੀਟਰ, ਚਾਰ ਸੌ ਕਿਲੋਮੀਟਰ ਦਾ ਸਫ਼ਰ ਆ ਤੇ ਪੰਜ ਘੰਟੇ ਘੱਟੋ ਘੱਟ ਆਪਾਂ ਨੂੰ ਜਾਣ ਨੂੰ ਲੱਗਣਗੇ। ਤੇ ਆਪਣੀ ਕਿਸਮਤ ਆ ਵੀ ਰਾਹ ਦੇ ਵਿੱਚ ਆਪਾਂ ਨੂੰ ਕੁਝ ਵੀ ਦੇਖਣ ਨੂੰ ਮਿਲ ਸਕਦਾ। ਇਧਰਲੇ ਪਾਸੇ ਸਾਰੀ ਖੇਤੀ ਕੀਤੀ ਹੋਈ ਹੈ ਜੀ ਪਪੀਤੇ ਦੀ। ਉਹ ਦੇਖੋ, ਬਹੁਤ ਦੂਰ ਦੂਰ ਤੱਕ ਬਾਗ ਲਾਏ ਹੋਏ ਨੇ। ਉਹ ਸਾਹਮਣੇ ਟਰੈਕਟਰ। ਉਹ ਜੀ ਗੱਡੀ ਆਪਾਂ ਲਿਆ ਕੇ ਇੱਥੇ ਖੜਾਤੀ। ਆਹ ਪਰਲੇ ਪਾਸੇ ਇੱਕ ਹੋਰ ਗੱਡੀ ਲੱਗੀ ਹੋਈ ਆ। ਜਿਹੜੀਆਂ ਟਰਾਈਬਾਂ ਦੀਆਂ ਤੁਸੀਂ ਇੱਥੇ ਫੋਟੋਆਂ ਲੱਗੀਆਂ ਦੇਖ ਰਹੇ ਹੋ, ਇਹ ਸਾਰੀਆਂ ਆਪਾਂ ਟਰਾਈਬਾਂ ਦੇਖਣੀਆਂ ਨੇ। ਆਹ ਵਾਲੀ ਵੀ ਦੇਖੋ ਬਾਈ, ਜਵਾਕ ਜੇ ਮਗਰ ਪੈ ਗਏ ਉਹਦੇ। ਉਧਰ ਸਾਹਮਣੇ ਆਪਾਂ ਗੱਡੀ ਪਾਰਕ ਕਰਤੀ। ਇੱਧਰਲੇ ਪਾਸੇ ਇੱਕ ਨਿੱਕਾ ਜਿਹਾ ਰੈਸਟੋਰੈਂਟ ਬਣਿਆ ਹੋਇਆ, ਹੋਰ ਵੀ ਟੂਰਿਸਟ ਇੱਥੇ ਘੁੰਮਣ ਆਏ ਹੋਏ ਨੇ। ਆ ਵੱਡੇ ਵੱਡੇ ਪੰਛੀ ਜੇ ਨੇ ਯਾਰ, ਮੈਨੂੰ ਇਹਨਾਂ ਦਾ ਨਾਂ ਨਹੀਂ ਪਤਾ, ਪਤਾ ਨਹੀਂ ਕੀ ਕਹਿੰਦੇ ਨੇ। ਆਹ ਦੇਖੋ ਯਾਰ, ਇਹ ਆਹ ਵਾਲਾ ਇੱਕ ਦੇਖੋ ਉਹ ਉੱਪਰ ਦਰਖਤ ਤੇ ਚੜਿਆ ਬੈਠਾ। ਇਹ ਆਪਾਂ ਚਿੜੀਆਂ ਘਰਾਂ ਦੇ ਵਿੱਚ ਦੇਖਦੇ ਹੁੰਦੇ ਹਾਂ, ਇੱਥੋਂ ਦੇ ਜਵਾਕ ਤਾਂ ਇਹਦੇ ਮਗਰ ਪੈ ਜਾਂਦੇ ਨੇ, ਭੱਜ ਲੈਂਦਾ ਫਿਰ ਇਹ। ਆਹ ਦੇਖੋ ਯਾਰ, ਆਹ ਜਿਹੜੀ ਹੱਟ ਜੀ ਬਣੀ ਹੋਈ ਆ, ਇਹਦੇ ਉੱਪਰ ਵੀ ਬੈਠੇ ਨੇ ਦੋ, ਇੱਕ ਆਹ ਬੈਠਾ। ਤੇ ਜਿਹੜੀ ਤੁਸੀਂ ਆਹ ਲੇਕ ਦੇਖ ਰਹੇ ਹੋ ਜੀ, ਇਹਦਾ ਨਾਮ ਹੈਗਾ ਜੀ ਚਾਮੋ ਲੇਕ। ਇਹ ਲੇਕ ਮਗਰਮੱਛਾਂ ਦਾ ਤੇ ਜਿਹੜੇ ਘੜਿਆਲ ਹੁੰਦੇ ਨੇ ਉਹਨਾਂ ਦਾ ਘਰ ਆ। ਤੇ ਮੈਨੂੰ ਕਿਹਾ ਵੀ ਗਿਆ ਵੀ ਬਾਹਲਾ ਇਹਦੇ ਨੇੜੇ ਨਾ ਜਾਇਓ ਬਈ, ਵੈਸੇ ਤਾਂ ਇੱਥੇ ਲਗਭਗ ਅਕਸਰ ਹੁੰਦੇ ਨਹੀਂ ਹੈਗੇ, ਪਰ ਇਹਨਾਂ ਨੂੰ ਇਹ ਹੁੰਦਾ ਵੀ ਟੂਰਿਸਟ ਨੂੰ ਨਾ ਕੋਈ ਨੁਕਸਾਨ ਹੋ ਜੇ, ਉਹਦੇ ਚੱਕਰ 'ਚ ਫਿਰ ਇਹਨਾਂ ਦਾ ਕੰਮ ਖੜ ਜਾਂਦਾ ਜੇ ਟੂਰਿਸਟ ਨੂੰ ਕੋਈ ਨੁਕਸਾਨ ਹੋ ਜੇ। ਤੇ ਉਹ ਦੇਖੋ ਆਹ ਉੱਡ ਪੈਣਾ ਕਿੱਡਾ ਵੱਡਾ, ਤਾਂ ਕਰਕੇ। ਪਰ ਜੇ ਤੁਸੀਂ ਚਾਮੋ ਲੇਕ ਬਾਰੇ ਪੜ੍ਹੋਗੇ ਤਾਂ ਕ੍ਰੋਕੋਡਾਈਲ ਤੇ ਘੜਿਆਲਾਂ ਦਾ ਘਰ ਆ ਬਈ ਇਹ। ਤੁਸੀਂ ਕਿਸ਼ਤੀ ਲੈ ਕੇ ਦੇ ਇਹਦੇ ਵਿੱਚ ਜਾਓਗੇ ਤਾਂ ਤੁਹਾਨੂੰ ਕਿਨਾਰੇ ਦੇ ਉੱਤੇ ਇੱਥੇ ਜ਼ਿਆਦਾ ਗੰਦਾ ਜਿਹਾ ਪਾਣੀ ਆ, ਚਿੱਕੜ ਜਿਹਾ, ਉੱਥੇ ਤੁਹਾਨੂੰ ਆਮ ਦੇਖਣ ਨੂੰ ਮਿਲ ਜਾਣਗੇ ਉਹ। ਇਹਦਾ ਸਪੈਸ਼ਲ ਟੂਰ ਵੀ ਕਰਵਾਇਆ ਜਾਂਦਾ ਚਾਮੋ ਲੇਕ ਦਾ ਜੇ ਤੁਸੀਂ ਕ੍ਰੋਕੋਡਾਈਲ ਦੇਖਣੇ ਨੇ। ਫਿਰ ਗੱਲ ਉੱਥੇ ਹੀ ਆ ਜਾਂਦੀ ਆ ਵੀ ਛੇ ਦਿਨਾਂ ਦਾ ਟੂਰ ਆ, ਫਿਰ ਉਹ ਤੁਹਾਨੂੰ ਸੱਤ ਦਿਨਾਂ ਦਾ ਲੈਣਾ ਪਊਗਾ ਟੂਰ, ਠੀਕ ਹੈ, ਕਿਉਂਕਿ ਇਹ ਸਾਰੀ ਲੇਕ ਨੂੰ ਐਕਸਪਲੋਰ ਕਰਨ ਤੇ ਇੱਕ ਦਿਨ ਲੱਗ ਜੂਗਾ। ਇਹ ਲੇਕ ਬਣੀ ਕਿਵੇਂ ਆ? ਜਿਹੜੀ ਇਥੋਪੀਆ ਦੀ ਸਾਰਿਆਂ ਤੋਂ ਵੱਡੀ ਲੇਕ ਹੈ ਨਾ, ਅਬਾਇਆ ਲੇਕ। ਜਦੋਂ ਅਬਾਇਆ ਲੇਕ ਜਿਹੜੀ ਹੈਗੀ ਆ ਉਹ ਫਰੈਸ਼ ਵਾਟਰ ਲੇਕ ਆ, ਜਦੋਂ ਉਹਦਾ ਪਾਣੀ ਓਵਰਫਲੋ ਹੋ ਗਿਆ ਤਾਂ ਓਵਰਫਲੋ ਹੋਣ ਤੋਂ ਬਾਅਦ ਉਹ ਵਾਲਾ ਪਾਣੀ ਇਹਦੇ ਵਿੱਚ ਆ ਜਾਂਦਾ, ਸਮਝ ਗਏ? ਤਾਂ ਉਹਦੇ ਵਿੱਚ ਸਾਰਾ ਤਾਜ਼ਾ ਪਾਣੀ ਆਉਂਦਾ ਤੇ ਜਦੋਂ ਤਾਜ਼ਾ ਪਾਣੀ ਉਹਦਾ ਓਵਰਫਲੋ ਹੋ ਗਿਆ, ਵੱਧ ਗਿਆ ਪਾਣੀ, ਤਾਂ ਉਹ ਪਾਣੀ ਵਧਣ ਤੋਂ ਬਾਅਦ ਚਾਮੋ ਲੇਕ ਦੇ ਵਿੱਚ ਆ ਜਾਂਦਾ, ਤਾਂ ਉੱਥੋਂ ਇਹ ਬਣੀ ਹੋਈ ਆ ਜੀ ਲੇਕ। Yes brother. ਓ ਹੁਣ ਤੁਹਾਨੂੰ ਮੈਂ ਹੋਰ ਜਾ ਕੇ ਨੇੜੇ ਦਿਖਾਵਾਂ।
ਪਰ ਉਹ ਇਹ ਵੀ ਬੰਦਿਆਂ ਦੇ ਫਰੈਂਡਲੀ ਨਹੀਂ ਹੈਗੇ, ਬੰਦਿਆਂ ਤੋਂ ਇਹ ਡਰਦੇ ਨਹੀਂ, ਮੈਂ ਦੇਖਿਆ। ਆਹ ਦੇਖੋ, ਆਹ ਦੇਖੋ ਉੱਪਰ ਚੜ੍ਹਿਆ ਬੈਠਾ। ਇਹ ਜਾਨਵਰ ਦਾ ਭਾਈ ਕੀ ਨਾਮ ਆ? ਪੌਣੇ ਫੁੱਟ ਦੀ ਚੁੰਝ ਹੈ ਇਹਦੀ, ਕਮੈਂਟ ਕਰਕੇ ਦੱਸੋ ਮੈਨੂੰ। ਤੇ ਉਹ ਦੇਖੋ ਆਮ ਹੀ ਫਿਰਦੇ ਨੇ ਬਾਈ ਇਹ, ਜਿਹੜੇ ਆਪਾਂ ਪੰਛੀਆਂ ਨੂੰ ਚਿੜੀਆ ਘਰ ਦੇ ਵਿੱਚ ਦੇਖਣ ਜਾਂਦੇ ਆ ਨਾ ਪੈਸੇ ਦੇ ਕੇ, ਉਹ ਅਫਰੀਕਾ ਦੇ ਜੰਗਲਾਂ ਦੇ ਵਿੱਚ ਉਹੀ ਫਿਰੀ ਜਾਂਦੇ ਨੇ। ਆਹ ਦੇਖੋ ਲੈ, ਇਹ ਜਿਹੇ ਆਪਣੇ ਵਾਲੇ ਪਿੰਜਰੇ 'ਚ ਤਾੜ ਕੇ ਰੱਖ ਲੈਂਦੇ ਨੇ। ਜੇ ਵੈਸੇ ਕੋਈ ਉਹਨਾਂ ਦੇ ਥੱਪੜ ਥੁੱਪੜ ਮਾਰੇ ਉਹਨੂੰ ਜੇਲ੍ਹ ਵੀ ਕਰ ਦੇਣ ਆਪਣੇ ਤਾਂ। ਇੱਥੇ ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਤੇ ਉਹ ਪਰਲੇ ਪਾਸੇ ਇਹਨਾਂ ਨੂੰ ਖਾਣ ਵਾਸਤੇ ਮੀਟ ਵੀ ਪਾਉਂਦੇ ਨੇ ਭਾਈ, ਮੀਟ ਖਾਂਦੇ ਨੇ ਉਹ ਜਾਨਵਰ ਇਹ। ਉਹਦਾ ਆਹ ਦੇਖੋ, ਆਹ ਇਹਨਾਂ ਦਾ ਬੱਚਾ। ਇੱਕ ਇੱਥੇ ਯਾਰ ਹੋਰ ਦਰਖਤ ਲੱਗਿਆ ਹੋਇਆ, ਤੇ ਦਰਖਤ ਦੇ ਤੁਸੀਂ ਆਲ੍ਹਣੇ ਦੇਖੋ ਭਾਈ। ਆਹ ਜਿਹੜਾ ਤੁਸੀਂ ਗੁੱਛੇ ਦੇਖ ਰਹੇ ਹੋ ਨਾ, ਇਹ ਸਾਰੇ ਆਲ੍ਹਣੇ ਨੇ। ਜਿਵੇਂ ਪੁਰਾਣੇ ਟਾਈਮਾਂ ਦੇ ਵਿੱਚ ਬੀਜੜੇ ਦੇ ਆਲ੍ਹਣੇ ਹੁੰਦੇ ਸੀ ਨਾ, ਉਵੇਂ ਦਾ, ਪਰ ਬੀਜੜੇ ਦਾ ਆਲ੍ਹਣਾ ਥੋੜ੍ਹਾ ਜਿਹਾ ਲੰਬਾ ਜਿਹਾ ਹੁੰਦਾ, ਥੱਲੇ ਨੂੰ ਪੁੱਠਾ ਜਿਹਾ। ਇਹ ਕਿਸੇ ਹੋਰ ਪੰਛੀਆਂ ਦੇ ਪਾਏ ਹੋਏ ਨੇ। ਤੇ ਇੱਕੋ ਹੀ ਦਰਖਤ ਦੇ ਤੁਸੀਂ ਦੇਖੋ ਵੀ ਸੌ ਤੋਂ ਉੱਤੇ ਆਲ੍ਹਣਾ ਪਾ ਰੱਖਿਆ। ਜੇ ਤੁਸੀਂ ਉੱਧਰ ਨਿਗਾਹ ਮਾਰੋਗੇ, ਉਹ ਉੱਧਰ ਵੀ ਦੇਖੋ ਸਾਹਮਣੇ ਭਰਿਆ ਪਿਆ। ਪਰ ਇੱਥੇ ਯਾਰ ਕਿਸੇ ਵੀ ਲੇਕ ਦਾ ਪਾਣੀ ਸਾਫ਼ ਨਹੀਂ ਹੈਗਾ। ਮੈਂ ਰਾਹ ਦੇ ਵਿੱਚ ਕੱਲ੍ਹ ਵੀ ਦੋ ਤਿੰਨ ਲੇਕਾਂ ਦੇਖੀਆਂ, ਤੇ ਅਬਾਇਆ ਲੇਕ ਤਾਂ ਚਲੋ ਰਾਹ ਦੇ ਵਿੱਚ ਸਭ ਤੋਂ ਵੱਡੀ ਲੇਕ ਸੀ ਹੈ ਨਾ, ਦੇਖਣੀ ਬਣਦੀ ਸੀ। ਜਿਵੇਂ ਚਾਮੋ ਲੇਕ 'ਤੇ ਆਏ ਆ ਤਾਂ ਇਹਦਾ ਪਾਣੀ ਵੀ ਨਹੀਂ ਸਾਫ਼ ਹੈਗਾ। ਇੱਕ ਦੋ ਹੋਰ ਰਾਹ ਦੇ ਵਿੱਚ ਵੱਡੇ ਵੱਡੇ, ਤੇ ਦੇਖੋ ਪਾਣੀ ਸਾਫ਼ ਨਹੀਂ ਹੈਗਾ। ਬਾਈ ਨੇ ਸਾਹਮਣੇ ਹੀ ਮੇਰੇ ਚੂਲੀ ਭਰ ਲਈ ਪਾਣੀ 'ਚੋਂ, ਉੱਥੇ ਹੱਥ ਮੂੰਹ ਧੋ ਲਿਆ। ਤੇ ਇਹ ਲੋਕਾਂ ਦੇ ਇਮਿਊਨਿਟੀ ਸਿਸਟਮ ਆਪਣੇ ਨਾਲੋਂ ਬਹੁਤ ਫਰਕ ਨੇ। ਜਿਹੜੀ ਚੀਜ਼ ਨੂੰ ਮੈਂ ਤੁਹਾਡੇ ਮੂਹਰੇ ਕਹਿ ਰਿਹਾ ਵੀ ਸਾਫ਼ ਨਹੀਂ ਹੈਗੀ, ਬਾਈ ਨੇ ਮੇਰਾ ਨਾਲ ਹੀ ਭਰਮ ਭੁਲੇਖੇ ਕੱਢਤੇ ਵੀ ਉਹੀ ਨਾ ਉਹ ਗੱਪ ਜੇ ਮਾਰੀ ਜਾ, ਮਤਲਬ ਗੱਪ ਮਜ਼ਾਕ ਕਰਦਾ, ਪਰ ਪਾਣੀ ਭਾਈ ਬਹੁਤ ਗੰਦਾ ਹੈ, ਗੰਦਾ ਇਹ ਗੰਧਲਾ ਪਾਣੀ ਜਿਹਨੂੰ ਆਪਾਂ ਕਹਿ ਦਈਏ, ਮਿੱਟੀ ਵਾਲਾ ਚਿੱਕੜ ਵਾਲਾ ਪਾਣੀ ਉਵੇਂ ਦਾ ਇਹ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਤੇ ਜਿਹੜੇ ਕਰੋਕੋਡਾਈਲ ਹੁੰਦੇ ਨੇ ਜਾਂ ਘੜਿਆਲ ਹੁੰਦੇ ਨੇ, ਉਹ ਗੰਦੇ ਪਾਣੀ 'ਚ ਹੀ ਰਹਿੰਦੇ ਹੁੰਦੇ ਨੇ ਭਾਈ। ਠੀਕ ਆ, let's go brother, finish. ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਕੇਲਾ ਹੁੰਦਾ ਭਾਈ, ਟਰੱਕਾਂ ਤੇ ਟਰੱਕ ਭਰ ਕੇ ਕੇਲਿਆਂ ਦੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਨੇ। ਔਰ ਸਾਰਾ ਉਧਰਲੇ ਪਾਸੇ ਵੀ ਕੇਲਾ ਕੇਲਾ ਤੇ ਅੰਬ, ਪਪੀਤੇ, ਇਹੋ ਜਿਹਾ ਕੁਛ ਇੱਧਰਲੇ ਪਾਸੇ ਬਹੁਤ ਆ। ਮੌਸਮ ਵਧੀਆ ਭਾਈ ਇਥੋਪੀਆ ਦਾ, ਸਾਰੇ ਇਥੋਪੀਆ ਦਾ ਹੀ ਮੌਸਮ ਵਧੀਆ, ਸਿਰਫ ਇੱਕ ਰੀਜਨ ਨੂੰ ਛੱਡ ਕੇ, ਅਫਾਰ ਰੀਜਨ ਨੂੰ, ਜਿੱਥੇ ਆਪਾਂ ਘੁੰਮਣ ਗਏ ਸੀ ਦਾਨਾਕਿਲ ਡਿਪਰੈਸ਼ਨ ਵਾਲੇ ਪਾਸੇ। ਲਓ ਜੀ, ਦੇਖੋ ਨਜ਼ਾਰਾ ਤੁਸੀਂ ਮਾਰਕੀਟ ਦਾ। ਇਹ ਚੜ੍ਹਾਤਾ ਆਪਾਂ ਸ਼ੀਸ਼ਾ, ਹੁਣ ਬਾਹਰ ਉਤਰ ਕੇ ਦਿਖਾਉਣਾ ਤੁਹਾਨੂੰ ਮਾੜਾ ਜਿਹਾ ਕਿਵੇਂ ਖਚਾ ਖਚ ਭਰੀ ਪਈ ਆ।
ਰਾਹ 'ਚ ਜਾਂਦੇ ਜਾਂਦੇ ਸੜਕ ਦੇ ਕਿਨਾਰੇ ਤੇ ਇੱਕ ਬਹੁਤ ਵੱਡੀ ਮਾਰਕੀਟ ਲੱਗੀ ਹੋਈ ਆ ਭਾਈ, ਉਧਰ ਤੱਕ ਨੇੜੇ ਤੇੜੇ ਦੇ ਪੱਚੀ ਪਿੰਡਾਂ ਦੇ ਲੋਕ, ਜਿਨ੍ਹਾਂ ਜਿਨ੍ਹਾਂ ਕੋਲ ਜਿਹੜਾ ਜਿਹੜਾ ਸਮਾਨ ਹੈਗਾ, ਕੋਈ ਖੇਤੀਬਾੜੀ ਦਾ, ਕੋਈ ਗਧੇ ਵੇਚਣ ਆਇਆ ਹੋਇਆ ਇੱਥੇ, ਜਿਹੜੇ ਜਿਹੜੇ ਮੈਨੂੰ ਦਿਖ ਰਹੇ ਨੇ ਉਹਦੇ ਅਕੋਰਡਿੰਗ ਦੱਸ ਰਿਹਾ ਮੈਂ, ਕੋਈ ਗੰਨੇ ਵੇਚਣ ਆਇਆ ਹੋਇਆ, ਕਿਸੇ ਦੀ ਕਿਹੜੀ ਚੀਜ਼ ਦੀ ਦੁਕਾਨ ਆ, ਕਿਸੇ ਦੀ ਕਿਹੜੀ ਚੀਜ਼ ਦੀ ਦੁਕਾਨ ਆ। ਤਾਂ ਇੱਥੇ ਸਾਰੇ ਉਹ ਪੱਚੀ ਪਿੰਡਾਂ ਦੇ ਲੋਕ ਇਕੱਠੇ ਹੋਏ ਨੇ। ਤੇ ਇਹ ਅੱਜ ਸੋਮਵਾਰ ਆ ਤੇ ਬਾਈ ਨੇ ਮੈਨੂੰ ਕਿਹਾ ਸੀ ਵੀ ਤੇਰੀ ਕਿਸਮਤ ਆ ਵਧੀਆ, ਤੈਨੂੰ ਇਹ ਦੇਖਣ ਨੂੰ ਮਿਲ ਗਈ ਮਾਰਕੀਟ। ਤੇ ਆਪਾਂ ਚੱਲਦੇ ਆਂ ਇਹਦੇ ਅੰਦਰ। ਬਿਨਾਂ ਗਾਈਡ ਤੋਂ ਤਾਂ ਇਸ ਮਾਰਕੀਟ ਦੇ ਅੰਦਰ ਜਾਣਾ ਬਾਹਲਾ ਹੀ ਔਖਾ ਕੰਮ ਆ। ਦੁਨੀਆ ਭਰ ਦਾ ਸਮਾਨ ਆ ਭਾਈ, ਕੱਪੜਾ ਲੀੜਾ, ਕੋਈ ਇਲੈਕਟ੍ਰੋਨਿਕ ਸਮਾਨ, ਕੋਈ ਚੋਰੀ ਦਾ ਸਮਾਨ, ਸਾਰਾ ਕੁਝ ਹੀ ਵਿਕੀ ਜਾਂਦਾ ਇੱਥੇ। ਚਲੋ ਜੀ, ਮਾਰਕੀਟ ਦੇ ਵਿੱਚ ਇੱਧਰਲੇ ਪਾਸੇ ਚੱਪਲਾਂ ਪਈਆਂ ਨੇ। ਜਿਹੜੇ ਟਾਇਰ ਹੁੰਦੇ ਨਾ ਗੱਡੀ ਦੇ ਟਾਇਰ, ਟਾਇਰਾਂ ਨੂੰ ਵੱਢ ਕੇ ਉਹਦੀਆਂ ਬੱਦਰੀਆਂ, it's made of car tyre, ਹਨਾ?
Tire, tire, yeah, right.
ਹਾਂ, ਉਧਰਲੇ ਪਾਸੇ ਵੀ ਗੱਡੀ ਦੇ ਟਾਇਰਾਂ ਦੀਆਂ ਰਬੜਾਂ ਬਣਾਈਆਂ ਹੋਈਆਂ ਨੇ। ਇੱਥੋਂ ਤੁਸੀਂ ਇਹਨਾਂ ਦੀ ਮਜਬੂਰੀ ਦੇਖ ਸਕਦੇ ਹੋ ਜਾਂ ਗਰੀਬੀ ਦੇਖ ਸਕਦੇ ਹੋ। ਆਹ ਦੇਖੋ ਭਾਈ, ਟਾਇਰਾਂ ਦੀ ਰਬੜ ਬਣਾਈ ਆ, ਉਹ ਚੱਪਲ ਬਣਾਈ ਆ ਤੇ ਟਾਇਰਾਂ ਤੋਂ ਹੀ ਇਹਨਾਂ ਨੇ ਆਹ ਸਰਗਮ ਪਈ ਆ ਉਧਰਲੇ ਪਾਸੇ, ਆਹ ਮੱਕੀ ਦੇ ਦਾਣੇ। ਜਿਹੜੇ ਲੋਕ ਖੇਤੀ ਕਰਦੇ ਨੇ ਕਾਲੇ ਜੱਟ, ਉਹ ਆਪਦੀ ਖੇਤੀਬਾੜੀ ਵਾਲਾ ਸਮਾਨ ਇੱਥੇ ਲੈ ਕੇ ਆ ਜਾਂਦੇ ਨੇ। ਲੈ ਬਾਈ, ਖੇਤੀ ਵਾਲਾ ਸਮਾਨ ਹੀ ਜ਼ਿਆਦੇ ਆ।
Uh, let's go this way and uh, we'll come back.
ਇਧਰਲੇ ਪਾਸੇ ਦਾਲਾਂ ਵਗੈਰਾ। ਹਾਂ, yes yes we will make a round, one round. ਉਧਰਲੇ ਪਾਸੇ ਉਹ ਦੇਖੋ ਬਾਈ ਐਂ ਬਣਾਉਂਦਾ। ਇਧਰਲੇ ਪਾਸੇ ਵਧੀਆ ਮਟੀਰੀਅਲ ਵੀ ਪਿਆ ਭਾਈ ਚੱਪਲਾਂ ਵਾਲਾ। ਸਾਰਾ ਸੈਕਸ਼ਨ ਭਾਈ ਕੱਪੜਿਆਂ ਵਾਲਾ, ਵਿੱਚ ਹੀ ਬੀਬੀਆਂ ਦੇ ਕੱਪੜੇ, ਵਿੱਚ ਹੀ ਬੰਦਿਆਂ ਦੇ ਕੱਪੜੇ। ਅੱਡ ਅੱਡ ਥਾਵਾਂ ਤੇ ਲੱਗਦੀ ਆ ਮਾਰਕੀਟ ਇਹ। ਸੋਮਵਾਰ ਨੂੰ ਅੱਜ ਇੱਥੇ ਲੱਗਦੀ ਆ, ਮੰਗਲਵਾਰ ਨੂੰ ਕਿਸੇ ਹੋਰ ਥਾਂ ਦੇ ਉੱਤੇ ਲੱਗੂਗੀ। ਖੱਦਾ ਹੀ ਪੈ ਰਿਹਾ ਭਾਈ ਮਾਰਕੀਟ ਦੇ ਵਿੱਚ, ਖੁੱਲੇ ਅਸਮਾਨ ਥੱਲੇ ਲੱਗਦੀ ਆ। ਨਾਲੇ ਇਹ ਆਪ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਪਾਈਆਂ ਹੋਈਆਂ ਨੇ। ਆ ਸਾਰਾ ਕੱਪੜਾ ਲੀੜਾ, ਵਿੱਚ ਵਧੀਆ ਸਮਾਨ ਵੀ ਆ, ਵਿੱਚ ਟਾਈਮ ਪਾਸ ਵੀ ਆ। ਤੇ ਬਾਕੀ ਜਿਹੜੇ ਦੂਜੇ ਵਪਾਰੀ ਨੇ, ਪ- ਪਸ਼ੂਆਂ ਵਾਲੇ ਵਪਾਰੀ, ਉਹਨਾਂ ਦਾ ਸਿਸਟਮ ਪਰਲੇ ਪਾਸੇ ਆ। ਆ ਜਿਹੜੀ ਬੀਬੀ ਕੋਲ ਝੋਲਾ ਨਾ, ਜਿਹਦੇ ਵਿੱਚ ਪੀਪੀ ਪਾ ਕੇ ਲੈ ਕੇ ਲੈ ਕੇ ਗਈ ਆ, ਉਹ ਝੋਲਾ ਵੀ ਪਸ਼ੂ ਦੀ ਖੱਲ ਤੋਂ ਬਣਿਆ ਹੋਇਆ। ਚਲੋ ਜੀ, ਚਲੋ ਚਲੋ ਚਲੋ। ਆ ਕੁੱਕੜ ਵੇਚੀ ਜਾਂਦੇ। What is this, bro?
Traditional, our alcohol, local alcohol, local alcohol, yeah.
Oh, local alcohol. ਜਿਹੜਾ ਭਾਈ ਸਾਹਮਣੇ ਆਹ ਡਰਮ ਪਿਆ ਨਾ, ਇਹ ਡਰਮ ਦੇ ਵਿੱਚ, in this drum there is a local alcohol.
Very, yeah, yeah, local.
ਆਹ ਡਰਮ ਪਿਆ, ਜਿਹੜੀ ਸੱਜੇ ਪਾਸੇ ਬੀਬੀ ਬੈਠੀ, ਉਹਦੇ ਹੱਥ 'ਚ ਕੱਪ ਆ, ਉਹ ਸਾਰੇ ਬੈਠੇ ਨੇ, ਤਾਂ ਉਹ ਦੇਸੀ ਮਤਲਬ ਲੋਕਲ ਦਾਰੂ ਜਿਹੜੀ ਇਹਨਾਂ ਦੀ ਬਣਾਈ ਹੋਈ ਆ, ਜਿਹਨੂੰ ਆਪਾਂ ਪੰਜ ਛੇ ਕੱਪ ਪੀ ਲਾਂਗੇ ਨਾ, ਫੇਰ ਤੁਹਾਨੂੰ ਇਹ ਚੜੂਗੀ। ਇੱਕ ਦੋ ਕੱਪ ਦੇ ਨਾਲ ਕਹਿੰਦੇ ਮਾੜਾ ਜਿਹਾ ਸਰੂਰ ਰਹਿੰਦਾ। Good bro, good.
And I will, I will uh, show you Ari village Dinka.
ਅੱਛਾ,
Yeah, this guy, uh, how they make
ਆਹ ਦੇਖੋ ਭਾਈ, ਇੱਧਰਲੇ ਪਾਸੇ ਸਬਜ਼ੀਆਂ, ਬੂਟੀਆਂ, ਪਾਲਕ, ਸਾਰਾ ਕੁਝ ਹੀ ਆ ਬਾਈ।
process. I will
ਇਹੋ ਜਿਹੀ ਮਾਰਕੀਟ 'ਚ ਤਾਂ ਜਮੀ ਨਹੀਂ ਘੁੰਮ ਸਕਦਾ ਬੰਦਾ ਇਕੱਲਾ। ਪਰ ਉਹ ਆ ਵੀ ਬੰਦੇ ਨੇ ਕਿਸੇ ਨੇ ਮੈਨੂੰ ਰੋਕਿਆ ਟੋਕਿਆ ਵੀ ਨਹੀਂ, ਨਾ ਕਿਸੇ ਨੇ ਪੁੱਛਿਆ ਵੀ ਕਿਹਦੇ ਨਾਲ ਆਇਆ ਹੋਇਆ। ਜਿਵੇਂ ਆ ਬੱਕਰੀਆਂ ਨੇ, ਇਹ ਵੀ ਇੱਥੇ ਵੇਚਣ ਵਾਸਤੇ ਬੰਨੀਆਂ ਹੋਈਆਂ ਨੇ। ਆਹ ਡਰਮ ਪਏ ਨੇ, ਇਹ ਵੀ ਦਾਰੂ ਦੇ ਨੇ।
They are drinking all.
ਹਾਂ, ਆ ਇਹਦੇ ਵਿੱਚ ਦੇਖ ਲੈ ਲਿਫਾਫੇ 'ਚ ਕਿਵੇਂ ਚੂਚੇ ਪਾਈ ਫਿਰਦੀ ਆ। ਆ ਜਿਹੜੇ ਆ ਗਧੇ ਲੱਗੇ ਹੋਏ ਨੇ ਇੱਧਰਲੇ ਪਾਸੇ ਭਾਈ, ਇਹ ਗਧੇ ਵੇਚਣ ਵਾਸਤੇ ਨੇ, ਪਤਾ ਨਹੀਂ ਭਾਰ ਢੋਣ ਵਾਸਤੇ ਨੇ। ਚਲੋ ਜੀ, ਆ ਗਧੇ ਮੈਂ ਪੁੱਛਿਆ ਬਾਈ ਨੂੰ, ਬਾਈ ਕਹਿੰਦਾ ਗਧੇ ਇਹ ਭਾਰ ਢੋਣ ਵਾਸਤੇ ਨੇ। ਤੇ ਜਿੰਨੇ ਵੀ ਆ ਬੰਦੇ ਤਰਪਾਲਾਂ ਥੱਲੇ ਬੈਠੇ ਨੇ, ਸਾਰੇ ਇਹ ਬਹਿ ਕੇ ਦਾਰੂ ਪੀ ਰਹੇ ਨੇ। ਪਰ ਇਹ ਕਹਿੰਦੇ ਵੀ ਜਿਹੜੀ ਸਾਡੀ ਦਾਰੂ ਬਣਾਈ ਹੋਈ ਆ, ਇਹ ਮਿਹਦੇ ਵਾਸਤੇ ਵਧੀਆ ਹੁੰਦੀ ਆ। ਤੁਹਾਡਾ ਜਿਹੜਾ ਮਿਹਦਾ ਅੰਦਰ ਤੁਹਾਡੇ ਗਰਮੈਸ਼ ਭਰੀ ਹੋਈ ਆ, ਉਹਨੂੰ ਕੱਢ ਦਿੰਦੀ ਆ ਇਹ। ਮਤਲਬ ਇਹ ਪੀਣ ਦੇ ਬਹਾਨੇ ਨੇ ਇਹ, ਗੈ- ਗਰਮੈਸ਼ ਤਾਂ ਕਿਹੜੀ ਕੱਢ ਦਿੰਦੀ ਆ ਇਹ, ਪਰ ਕਹਿੰਦੇ ਨੇ। ਅੱਜ ਦੀ ਡੇਟ ਦੇ ਵਿੱਚ ਵੀ ਅਫਰੀਕਾ ਦੇ ਵਿੱਚ ਤੁਸੀਂ ਦੇਖੋ, ਹੱਥਾਂ ਦੇ ਨਾਲ ਹਲ ਬਣਾ ਕੇ ਇੱਥੋਂ ਦੀਆਂ ਮੰਡੀਆਂ ਦੇ ਵਿੱਚ ਵੇਚੇ ਜਾ ਰਹੇ ਨੇ। ਆ ਸਾਰੇ ਹਲ ਪਏ ਨੇ, ਜਿੱਥੇ ਹੁਣ ਐਡਾ ਮਾਡਰਨ ਜ਼ਮਾਨਾ ਆ ਗਿਆ ਨਾ ਦੁਨੀਆ ਦੇ ਵਿੱਚ, ਹਲਾਂ ਨੂੰ ਬਲਦਾਂ ਦੇ ਪਿੱਛੇ ਬੰਨ੍ਹ ਕੇ ਜਾਂ ਗਧਿਆਂ ਦੇ ਪਿੱਛੇ ਬੰਨ੍ਹ ਕੇ, ਖੇ- ਮਤਲਬ ਖੋਤਿਆਂ ਦੇ ਪਿੱਛੇ ਬੰਨ੍ਹ ਕੇ ਇਹਦੇ ਨਾਲ ਖੇਤੀ ਕੀਤੀ ਜਾਂਦੀ ਆ। ਚਲੋ ਜੀ, ਐ ਮਾਹੌਲ ਆ। ਉਹ ਸਾਹਮਣੇ ਬਲਦ ਖੜੇ ਨੇ। ਇੱਧਰਲੇ ਪਾਸੇ ਭਾਈ ਜਿੰਨੇ ਵੀ ਖੜੇ ਨੇ ਬਲਦ, ਇਹ ਸਾਰੇ ਵੇਚਣ ਵਾਸਤੇ ਨੇ। ਮੰਡੀ ਲੱਗੀ ਹੋਈ ਆ ਬਲਦਾਂ ਦੀ। ਤੁਸੀਂ ਦੇਖੋ ਵੀ ਇੱਥੇ ਇਹਨਾਂ ਬਲਦਾਂ ਤੋਂ ਕੰਮ ਕੀ ਲਿਆ ਜਾਂਦਾ, ਖੇਤੀ ਕਰਨਗੇ ਇਹਦੇ ਨਾਲ। ਇੱਥੇ ਤੁਹਾਨੂੰ ਟਰੈਕਟਰਾਂ ਦੀਆਂ ਮੰਡੀਆਂ ਨਹੀਂ ਦਿਖਣਗੀਆਂ, ਇੱਥੇ ਤੁਹਾਨੂੰ ਬਲਦਾਂ ਦੀਆਂ ਮੰਡੀਆਂ ਦਿਖਣਗੀਆਂ। ਤੇ ਇਹਨਾਂ ਬਲਦਾਂ ਦੇ ਪਿੱਛੇ ਹਲ ਪਾ ਕੇ ਫਿਰ ਖੇਤੀ ਕਰਨਗੇ। ਹਲ ਵੀ ਤੁਹਾਨੂੰ ਮੈਂ ਬਾਹਰ ਦਿਖਾ ਕੇ ਹਟਿਆ ਬਈ, ਮਤਲਬ ਘਰੇ ਤਿਆਰ ਕਰਦੇ ਨੇ ਯਾਰ ਇਹ। ਕਮਾਲ ਹੋ ਗਈ ਗੱਲਬਾਤ, ਮਤਲਬ ਦੁਨੀਆ ਨਾਲੋਂ ਇੰਨਾ ਪਿੱਛੇ ਹਜੇ ਚੱਲ ਰਿਹਾ ਇਹ। ਤੇ ਇਧਰਲੇ ਪਾਸੇ ਜਿੰਨੀਆਂ ਵੀ ਆਹ ਬੱਕਰੀਆਂ ਖੜੀਆਂ ਨੇ, ਆਹ ਬੱਕਰੀਆਂ ਹੋ ਗਈਆਂ, ਵਿੱਚ ਹੀ ਮੇਮਣੇ ਹੋ ਗਏ, ਤੇ ਸਾਹਮਣੇ ਆਹ ਬੱਕਰੀਆਂ ਖੜੀਆਂ ਨੇ, ਇਹ ਸਾਰੀਆਂ ਸੇਲ ਵਾਸਤੇ ਨੇ। ਇਹਨਾਂ ਬੱਕਰੀਆਂ ਨੂੰ ਗਲਾਂ ਦੇ ਵਿੱਚ ਪਾਉਣ ਵਾਸਤੇ ਉਧਰਲੇ ਪਾਸੇ ਰੱਸੀਆਂ ਵੀ ਵੱਟੀਆਂ ਜਾ ਰਹੀਆਂ ਨੇ। Brother, what is the normal cost of this? Can you please ask?
ስንት ነው? ስንት ብር ነው? እኔ አይደለሁም ይሆናል ግን አይ ማወቅ ፈልጎ ነው ሊገዛ አይደለም።
ਮੈਂ ਰੇਟ ਪੁੱਛ ਕੇ ਦੱਸਦਾ ਜਿਹੜਾ ਆਪਣੇ ਮੰਡੀਆਂ ਦੇ ਵਿੱਚ ਰਾਜੂ ਸੌਦਾ ਮਰਵਾਉਂਦਾ ਹੁੰਦਾ ਬੱਕਰੀਆਂ ਦਾ, ਉਹਦੇ ਹਿਸਾਬ ਨਾਲ ਕੀ ਭਾਅ ਦੀਆਂ ਪੈਂਦੀਆਂ ਨੇ ਇਹ, ਕਿੰਨੀ ਕੁ ਮਹਿੰਗੀ ਆ ਆਪਣੇ ਅ, ਪੰਜਾਬ ਨਾਲੋਂ, ਕਿਉਂਕਿ ਮੈਨੂੰ ਤਾਂ ਰੇਟ ਪਤਾ ਨਹੀਂ ਹੈਗਾ ਭਾਈ ਬੱਕਰੀ ਦਾ। ਭਾਈ ਬੱਕਰੀਆਂ ਦਾ ਮੈਂ ਰੇਟ ਪੁੱਛਿਆ ਚਾਰ ਹਜ਼ਾਰ, ਪੰਜ ਹਜ਼ਾਰ ਬੀਰ, ਮਤਲਬ ਚਾਰ ਹਜ਼ਾਰ ਦੇ ਹਿਸਾਬ ਨਾਲ ਤੁਸੀਂ ਕਹਿ ਸਕਦੇ ਹੋ ਵੀ ਇੰਡੀਆ ਦੀ ਪੱਚੀ ਸੌ ਰੁਪਏ ਦੀ ਬੱਕਰੀ। ਇੰਡੀਆ ਦੀ ਪੱਚੀ ਸੌ ਰੁਪਏ ਦੀ ਬੱਕਰੀ ਦਾ ਯਾਰ ਕੋਈ ਮਾੜੀ ਨਹੀਂ। ਇਹਨਾਂ ਵਾਸਤੇ ਪੰਜ ਸੱਤ ਹਜ਼ਾਰ ਬੀਰ ਬਹੁਤ ਹੁੰਦਾ। ਆਹ ਪਤਾ ਨਹੀਂ ਕਿਹੜਾ ਸੰਦ ਪਿਆ ਯਾਰ। This is for what?
Yeah, this for uh, like To make to dig.
Okay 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 ਇਹ ਕੁਹਾੜੀ ਵਾਲਾ ਭਾਈ ਹਿਸਾਬ ਕਿਤਾਬ, ਇਹਦੇ ਪਿੱਛੇ ਪਾ ਕੇ ਨਾ ਮੁੱਠਾ ਇਹਦੇ ਵਿੱਚ ਇਹਦੇ ਵਿੱਚ ਤਾਂ ਐ ਮਾਰਨ ਵਾਸਤੇ।
They put here.
Yes yes inside there is a wood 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 ਹਾਂ, ਕੁਹਾੜੀ ਵਾਲਾ ਹਿਸਾਬ ਕਿਤਾਬ।
Wood, yeah, wood.
ਇਹ ਤਿੱਖਾ, ਮਤਲਬ ਲੱਕੜਾਂ ਪਾੜਨ ਦੇ ਕੰਮ ਆਉਂਦਾ ਇਹ, ਮੂਹਰੋਂ ਤਿੱਖਾ ਬਹੁਤ ਆ। ਪਾਲਕ ਦਾ ਗੱਡਾ ਭਰਿਆ ਹੋਇਆ ਪੂਰਾ, ਵਿੱਚ ਹੀ ਪਾਲਕ ਆ, ਵਿੱਚ ਹੀ ਸਾਗ ਆ। ਇਧਰਲੇ ਪਾਸੇ ਦੇ ਕਿੱਡੀਆਂ ਕਿੱਡੀਆਂ ਢੇਰੀਆਂ ਲਾ ਰੱਖੀਆਂ ਨੇ ਬਾਥੂ ਦੀਆਂ, ਮੇਥੀ ਦੀਆਂ, ਕਿਉਂਕਿ ਇਧਰਲੇ ਪਾਸੇ ਵਧੀਆ ਠੰਡ ਰਹਿੰਦੀ ਆ, ਸਾਗ ਸੂਗ ਵਧੀਆ ਹੋ ਜਾਂਦਾ ਇਹਨਾਂ ਕੋਲ ਪਾਲਕ। ਪਰ ਜਿਹੜੇ ਝੋਲਿਆਂ ਦੇ ਵਿੱਚ ਪਾ ਕੇ ਇਹ ਸਮਾਨ ਵੇਚ ਰਹੇ ਨੇ ਨਾ, ਉਹ ਝੋਲੇ ਜਿਹੜੇ ਹੈਗੇ ਨੇ ਉਹ ਕਿਸੇ ਨਾ ਕਿਸੇ ਜਾਨਵਰ ਦੀ ਖੱਲ ਦੇ ਬਣਾਏ ਹੋਏ ਨੇ, ਉਹਦੀ ਮਤਲਬ ਉਹਦੇ ਚਮੜੇ ਦੇ ਝੋਲੇ ਝੋਲੇ ਨੇ ਇਹਨਾਂ ਕੋਲ, ਬੀਬੀਆਂ ਕੋਲ।
This is uh, moringa.
Moringa, what is the use of this? To eat?
Yeah, to eat. Yeah, yeah, like like uh, garbage, uh, cabbage, like cabbage.
As like a ਤੰਬਾਕੂ? ਹਾਂ, cabbage.
Yeah.
Okay okay okay. ਆਹ ਕੋਈ ਪੱਤਾ ਜਾ ਭਾਈ ਇਹਦਾ ਟ੍ਰੈਡੀਸ਼ਨਲ ਜਾ ਯਾਰ। ਅਦੀਸ ਅਬਾਬਾ ਦੇ ਵਿੱਚ ਮੈਂ ਪੁੱਛਿਆ ਸੀ, ਉਹ ਕਹਿੰਦੇ ਇਹ ਲੋਕਾਂ ਨੂੰ ਚੱਬਣ ਦੀ ਆਦਤ ਆ, ਜਿਵੇਂ ਤੰਬਾਕੂ ਚੱਬਦੇ ਨੇ ਉਵੇਂ, ਪਰ ਇਹਦੇ ਵਿੱਚ ਤੰਬਾਕੂ ਨਹੀਂ ਹੈਗਾ। ਯੈਸ, ਉਧਰ ਲਸਣ ਪਏ ਨੇ, ਗੰਢੇ ਪਏ ਨੇ। ਆਹ ਦੇਖੋ, ਛੋਟੀਆਂ ਛੋਟੀਆਂ ਗੱਠੀਆਂ ਜਿਹੀਆਂ ਬਣਾ ਬਣਾ ਕੇ ਰੱਖੀਆਂ ਹੋਈਆਂ ਨੇ, ਵਿੱਚ ਹੀ ਹਰੀਆਂ ਮਿਰਚਾਂ ਆ, ਆਦਾ ਆ ਵੀ, ਲਸਣ, ਆਲੂ, ਮਤਲਬ ਇੰਨੇ ਇੰਨੇ ਕੁ ਰੱਖ ਰੱਖੇ ਨੇ, ਅੱਡ ਅੱਡ ਢੇਰੀਆਂ ਬਣਾ ਕੇ ਰੱਖੀਆਂ ਹੋਈਆਂ ਨੇ। ਅੱਡ ਅੱਡ ਢੇਰੀਆਂ ਦੇ ਅੱਡ ਅੱਡ ਰੇਟ ਹੋਣਗੇ। ਚਲੋ ਜੀ, ਵੀ ਦੇਖੋ ਵੀ ਜਿਹੜੀ ਖੱਲ ਦੇ ਵਿੱਚ ਪੀਪੀ ਪਾਈ ਹੋਈ ਆ, ਪੀਲੇ ਝੱਗੇ ਵਾਲੀ ਬੀਬੀ ਦੇ ਵਾਂਗ ਟੰਗੀ ਹੋਈ ਆ, ਇਹ ਜਾਨਵਰ ਦੀ ਖੱਲ ਆ ਯਾਰ। ਇਹ ਬੈਗ ਪਾੜਦੇ ਨਹੀਂ ਹੈਗੇ ਬਾਈ ਫਿਰ, ਇਹ 'ਚ ਜੋ ਕੁਛ ਮਰਜ਼ੀ ਲੱਦੀ ਜਾਓ ਤੁਸੀਂ, ਚਾਹੇ ਜੇ ਪੰਜ ਕਿਲੋ ਦਾ ਬੈਗ ਬਣ ਗਿਆ ਤੇ ਪੰਜਾਹ ਕਿਲੋ ਸਮਾਨ ਪਾ ਲਓ। ਲੈਦਰ ਆ ਇਹ, ਕਿੱਥੇ ਪਾੜ ਜੂਗੀ। ਚਲੋ ਜੀ, ਬਾਕੀ ਦਾਲਾਂ ਪਈਆਂ ਨੇ ਇੱਥੇ। ਆਹ ਦੇਖੋ, ਰਾਜਮਾ ਪਏ ਨੇ ਕਾਲੇ ਲਾਲ, ਸਰਗਮ ਪਈ ਆ ਸਰਗਮ। ਇਧਰਲੇ ਪਾਸੇ ਭਈ ਸਾਰੀ ਮੋਬਾਈਲਾਂ ਦੀ ਮਾਰਕੀਟ ਆ। ਆਹ ਦੇਖੋ, ਸਾਰਾ ਸੋਲਰ ਸਿਸਟਮ, ਸਪੀਕਰ, ਮੋਬਾਈਲ, ਸਾਰਾ ਕੁਝ ਹੀ ਹੈ ਇੱਥੇ, ਉਹ ਉੱਤਰ ਤੱਕ ਆ। All these are new one or second hand?
Uh, new one.
New one.
Yeah, all
ਠੀਕ ਆ ਬਾਈ, ਉਹ ਪਿੱਛੇ ਤੱਕ ਮਾਰਕੀਟ ਲੱਗੀ ਹੋਈ ਆ। ਗੁੱਡ। ਚਲੋ ਜੀ, ਭੀੜ ਭੜੱਕੇ ਵਾਲਾ ਹਿਸਾਬ ਕਿਤਾਬ ਆ ਬਾਈ। Let's go, let's go. ਆ ਪਿਆ ਭਾਈ ਉਹ ਸਮਾਨ ਜਿਹੜਾ ਕਿ what what you call this?
I, I English.
Local local name?
Local ማሽላ እና በቆሎ።
ਮਸ਼ੀਲਾ।
Haini yanem. Apasete. Haini kishanem.
ਇਹਦਾ ਨਾਮ ਉਹ ਤੇ ਇਹਨੂੰ ਮਿਲਾ ਕੇ ਕਹਿੰਦੇ ਇਹ ਲੋਕਲ ਬੀਅਰ ਬਣਾਉਂਦੇ ਨੇ ਇੱਥੋਂ ਦੀ।
በቆሎ ነው።
ਉਹ ਮੱਕੀ ਦੇ ਦਾਣੇ ਨੇ, ਉਹਦਾ ਨਾਂ ਇਹਨਾਂ ਨੇ ਕੁਝ ਹੋਰ ਕਿਹਾ।
ጋምቤላ ነው።
ਚਲੋ ਜੀ, ਬੀਬੀਆਂ ਨੇ ਘੇਰ ਲਿਆ ਸੀ ਮੈਨੂੰ ਆ ਕੇ। ਗੰਨਾ ਵਿਕ ਰਿਹਾ ਗੰਨਾ, ਤੇ ਲੋਕ ਇੱਥੇ ਬਹਿ ਕੇ ਖਾਈ ਖੂਈ ਜਾਂਦੇ ਨੇ। ਮੈਂ ਕਿਹਾ ਬਾਈ ਨੂੰ, ਮੈਂ ਕਿਹਾ ਟਰਾਈ ਕਰਦੇ ਆ। ਆਹ ਦੇਖੋ, ਇਹ ਸਾਰਾ ਗੰਨਾ ਹੀ ਪਿਆ। ਆਹ ਦੇਖੋ, we eat we eat very some very.
ሁለት ስጠን፣ የአስር ብር ሁለት ስጠን። ስንት አድርገን? ሁለት ስጠን።
ਲੈ ਬਾਈ, ਇੱਥੇ ਭਾਈ ਗੰਨਾ ਵਿਕ ਰਿਹਾ ਸੀ। ਬਾਈ ਨੂੰ ਕਿਹਾ, ਮੈਂ ਕਿਹਾ ਆਪਾਂ ਗੰਨਾ ਖਾਂਦੇ ਆ ਯਾਰ, ਇਹਨਾਂ ਕੋਲੋਂ ਦੋ ਪੀਸ ਕਟਵਾ ਲਾ। ਜਿਵੇਂ ਰੋਲ ਨਹੀਂ ਹੁੰਦਾ, ਰੋਲ ਕੇ ਜਿੰਨਾ ਇੱਕ ਪੀਸ ਇਹ ਕੱਟ ਕੇ ਦੇ ਜਾਂਦੇ ਨੇ ਵਿੱਚੋਂ। ਆਹ ਦੇਖੋ, ਉਹਨਾਂ ਦਾ ਸਵਾਦ ਹੀ ਚਾਹੀਦਾ ਕਿਉਂਕਿ ਆਰਗੈਨਿਕ ਹੁੰਦਾ ਇਹਨਾਂ ਕੋਲ ਸਮਾਨ। ਇਹਨਾਂ ਨੂੰ ਰੇਹਾਂ ਸਪਰੇਆਂ ਦਾ ਪਤਾ ਨਹੀਂ ਹੈਗਾ ਉਹਨਾਂ ਭਾਈ। ਇਹਨਾਂ ਦੀ ਮਿੱਟੀ ਦੇ ਵਿੱਚ ਹੀ ਇੰਨੇ ਤੱਤ ਨੇ ਵੀ ਇਹਨਾਂ ਕੋਲ ਬਹੁਤ ਵਧੀਆ ਪਿਓਰ ਚੀਜ਼ ਬਣ ਜਾਂਦੀ ਆ। Yes. Oh, thank you bro. What is what is that? What is that?
That's teff.
Teff.
Yeah, teff. We make uh, injera.
ਅੰਜੇਰਾ।
Injera, yeah. Injera is uh, yeah, make from uh, here.
ਅੱਛਾ ਬਾਈ ਯਾਰ, ਆਹ ਚੀਜ਼ ਪਈ ਆ ਉਹ ਜਿਹਤੋਂ ਅੰਜੇਰਾ ਬਣਦਾ। ਜਿਹੜੀ ਅੰਜੇਰਾ ਮੈਂ ਤੁਹਾਨੂੰ ਸਵੇਰੇ ਰੋਟੀ ਨਹੀਂ ਦਿਖਾਈ, ਗੋਲ ਗੋਲ ਜੇ ਬ੍ਰੈਡ ਪਏ ਸੀ, ਉਹ ਤੋਂ ਬਣਦਾ ਇਹ। ਆਹ ਦੇਖੋ, ਬਹੁਤ ਬਰੀਕ ਬਰੀਕ ਜਿਹੇ ਦਾਣੇ ਨੇ, ਜਿਵੇਂ ਖਸ ਖਸ ਹੁੰਦੀ ਆ ਨਾ ਉਵੇਂ ਆ। ਪਰ ਖਸ ਖਸ ਤਾਂ ਸੌਦਾ ਮਹਿੰਗਾ, ਉਹ ਤਾਂ ਐਵੇਂ ਕਿੱਥੇ ਰੱਖ ਲੈਣਗੇ ਇਹ ਢੇਰੀਆਂ 'ਚ। ਬਹੁਤ ਮਿੱਠੇ ਨੇ ਬਾਈ। ਜਿਹੜੀ ਆਪਾਂ ਹੁਣ ਮੰਡੀ ਦੇਖ ਕੇ ਆਏ ਆ, ਉੱਥੇ ਹਲ ਪਏ ਸੀ ਹਨਾ, ਬਲਦ ਵੀ ਵਿਕੀ ਜਾਂਦੇ ਸੀ। ਜ਼ਰੂਰੀ ਨਹੀਂ ਸੀ ਵੀ ਸਾਰਾ ਦੇਸ਼ ਹੀ ਇਹ ਹਲਾਂ ਦੇ ਨਾਲ, ਬਲਦਾਂ ਦੇ ਨਾਲ ਖੇਤੀ ਕਰਦਾ। ਆਲੇ ਦੁਆਲੇ ਇੱਥੇ ਭਾਈ ਟਰੈਕਟਰ ਵੀ ਚੱਲ ਰਹੇ ਨੇ, ਟਰੈਕਟਰ ਵਾਲੇ ਲੋਕ ਵੀ ਹੈਗੇ ਨੇ ਇੱਥੇ। ਤਾਂ ਜਿਵੇਂ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਮਹਾਰਾਸ਼ਟਰ ਵਾਲੇ ਪਾਸੇ ਜਾਓਗੇ ਤਾਂ ਉੱਥੇ ਵੀ ਲੋਕ ਬਲਦਾਂ ਨਾਲ ਖੇਤੀ ਕਰਦੇ ਨੇ। ਤਾਂ ਇਹ ਏਰੀਏ ਟੂ ਏਰੀਏ ਡਿਪੈਂਡ ਕਰਦਾ ਹੁੰਦਾ। ਫਿਲਹਾਲ ਹੁਣ ਆਪਾਂ ਅੱਗੇ ਨਿਕਲੇ ਆਏ ਥੋੜ੍ਹਾ ਜਿਹਾ, ਇੱਥੇ ਵੀ ਕੁਛ ਨਾ ਕੁਛ ਵਿਕੀ ਜਾਂਦਾ, ਗੱਡੀਆਂ ਦੇ ਵਿੱਚ ਚਾੜ੍ਹੀ ਜਾਂਦੇ ਨੇ ਮੱਝਾਂ ਗਾਵਾਂ ਨੂੰ। ਇੱਕ ਮੰਡੀ ਭਾਈ ਉਹ ਲੱਗੀ ਹੋਈ ਐ ਐਡੀ ਹੋਈ, ਉਹ ਪਰਲੇ ਪਾਸੇ ਮੰਡੀ ਵਾਲਾ ਸਿਸਟਮ ਹੈ ਇੱਧਰ ਵੀ ਸੀਨ ਪਾਣੀ। ਚਲੋ
The same.
ਯਾ, ਇਹ ਆ ਗਿਆ ਜੀ ਮੇਨ ਚੌਂਕ ਕੌਂਸੋ ਸ਼ਹਿਰ ਦਾ। ਇਸ ਸ਼ਹਿਰ ਦੇ ਵਿੱਚ ਇੱਕ ਟਰਾਈਬ ਰਹਿੰਦੀ ਆ ਜੀ, ਉਸ ਟਰਾਈਬ ਨੂੰ ਕਿਹਾ ਜਾਂਦਾ ਕੌਂਸੋ ਟਰਾਈਬ। ਉਹ ਵੀ ਟਰਾਈਬ ਆਪਾਂ ਦੇਖਣੀ ਆ, ਪਰ ਆਪਾਂ ਅੱਜ ਨਹੀਂ ਦੇਖਣੀ ਉਹ, ਕਿਉਂਕਿ ਜਿਹੜੇ ਰਾਹ ਨੂੰ ਆਪਾਂ ਚੱਲੇ ਆ ਉਸੇ ਰਾਹ ਆਪਾਂ ਮੁੜ ਕੇ ਆਉਣਾ। ਤੇ ਮੁੜਦੇ ਹੋਏ Moyale, that side.
Moyale.
ਉਹ ਮੋਇਆਲੇ ਮਤਲਬ ਕੀਨੀਆ ਦਾ ਬਾਰਡਰ। ਤਾਂ ਜਦੋਂ ਆਪਾਂ ਕੀਨੀਆ ਨੂੰ ਜਾਣਾ ਨਾ, ਤਾਂ ਆਪਾਂ ਮੁੜਦੇ ਹੋਏ ਇੱਧਰੋਂ ਹੀ ਆਉਣਾ। ਤਾਂ ਉ- ਉਦੋਂ ਆਪਾਂ ਇਸ ਸ਼ਹਿਰ ਦੇ ਵਿੱਚ ਰੁਕ ਕੇ, ਇੱਥੇ ਟਰਾਈਬ ਦੇਖ ਕੇ, ਫਿਰ ਆਪਾਂ ਮੋਇਆਲੇ ਨੂੰ ਜਾਵਾਂਗੇ ਕੀਨੀਆ ਬਾਰਡਰ ਵਾਲੇ ਪਾਸੇ ਨੂੰ। ਇਹ ਵੀ ਇੱਕ ਟੂਰ ਪਲਾਨ ਦੀ ਟੈਕਨੀਕ ਹੁੰਦੀ ਆ ਵੀ ਜਦੋਂ ਤੁਸੀਂ ਸੇਮ ਰਾਹ ਜਾਣਾ ਹੋਵੇ ਤਾਂ ਉੱਥੇ ਜ਼ਿਆਦਾ ਚੀਜ਼ਾਂ ਦੇਖਣ ਵਾਲੀਆਂ ਹੋਣ, ਤਾਂ ਅੱਧੀਆਂ ਚੀਜ਼ਾਂ ਛੱਡ ਦਿਓ, ਅੱਧੀਆਂ ਚੀਜ਼ਾਂ ਦੇਖ ਲਓ, ਕਿਉਂਕਿ ਮੁੜਦੇ ਹੋਏ ਜਦੋਂ ਸੇਮ ਰਾਹ ਆਪਾਂ ਆਉਣਾ ਤਾਂ ਜਿਹੜੀਆਂ ਅੱਧੀਆਂ ਚੀਜ਼ਾਂ ਆਪਾਂ ਛੱਡ ਕੇ ਗਏ ਸੀ, ਉਹ ਮੁੜਦੇ ਹੋਏ ਆਪਾਂ ਦੇਖ ਲਾਂਗੇ। ਸੋ ਬੰਦਾ ਬੋਰ ਨਹੀਂ ਹੋਊਗਾ ਇਕੱਲਾ ਸਫ਼ਰ ਕਰਕੇ। ਦੁਕਾਨਾਂ ਦੇ ਬਾਹਰ ਛੋਟੇ ਛੋਟੇ ਬੈਂਚ ਡਾਏ ਹੁੰਦੇ ਨੇ ਕੌਫੀਆਂ ਪੀਣ ਵਾਸਤੇ। ਗਰਮੀ ਬਾਹਲੀ ਹੋ ਗਈ ਇੱਥੇ। ਮੇਰਾ ਪਹਿਲਾਂ ਸਲਾਹ ਸੀ ਕੌਫੀ ਪੀਵਾਂਗੇ, ਇੱਧਰਲੇ ਪਾਸੇ ਮਾਹੌਲ ਕੁਝ ਜ਼ਿਆਦਾ ਤੱਤਾ ਹੋ ਗਿਆ, ਪਰ ਜਿੱਧਰ ਨੂੰ ਆਪਾਂ ਚੱਲੇ ਆ ਉਧਰਲੇ ਪਾਸੇ ਠੰਡ ਹੀ ਆ ਭਾਈ। ਆਹ ਦੇਖੋ ਯਾਰ, ਮੈਂ ਐਵੇਂ ਕਹਿੰਦਾ ਸੀ ਵੀ ਬਲਦਾਂ ਦੇ ਨਾਲ ਪਿੱਛੇ ਹਲ ਪਾ ਕੇ ਤੇ ਐਵੇਂ ਭਾਈ ਇਹ ਖੇਤੀ ਕਰਦੇ ਨੇ, ਜ਼ਮੀਨ ਦੀ ਵਾਹੀ ਕਰ ਰਹੇ ਨੇ ਫਿਲਹਾਲ। ਹਾਂ, ਗੁੱਡ। ਉਹ ਦੇਖੋ, ਆਪਾਂ ਖਾਸੀ ਚੜ੍ਹਾਈ ਚੜ੍ਹ ਕੇ ਆ ਗਏ ਆ ਜੀ ਕੌਂਸੋ ਪਿੰਡ ਤੋਂ। ਹੁਣ ਤੱਕ ਪੌਣਾ ਘੰਟਾ ਹੀ ਹੋ ਗਿਆ ਆਪਾਂ ਨੂੰ ਤਾਹਾਂ ਚੜ੍ਹਦਿਆਂ ਨੂੰ। ਤੇ ਇਧਰਲੇ ਪਾਸੇ ਪਹਾੜ ਨੇ, ਮਤਲਬ ਟਿੱਬੇ ਜਿਹੇ ਨੇ, ਬਾਹਲੇ ਉੱਚੇ ਮਾਊਂਟੇਨ ਨਹੀਂ ਹੈਗੇ, ਹਿੱਲ ਕਹਿ ਸਕਦੇ ਹੋ ਤੁਸੀਂ। ਤੇ ਉਹ ਦੇਖੋ ਜਿਵੇਂ ਆਹ, ਤੇ ਸਾਰੇ ਕਿਤੇ ਇਹਨਾਂ ਨੇ ਪੌੜੀਆਂ ਵਾਂਗੂ ਖੇਤੀ ਕੀਤੀ ਹੋਈ ਹੈ, ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁੰਦੀ ਹੈ ਨਾ, ਕਿਤਾਬਾਂ ਦੇ ਵਿੱਚ ਵੀ ਆਪਾਂ ਛੋਟੇ ਹੁੰਦੇ ਪੜ੍ਹਦੇ ਰਹੇ ਹਾਂ, ਤਾਂ ਉਵੇਂ ਇਹ ਖੇਤੀ ਕਰਦੇ ਨੇ ਇੱਥੇ ਪੌੜੀ ਨੁਮਾ। ਪਰ ਇਧਰਲੇ ਪਾਸੇ ਜਿੰਨੀ ਮੈਂ ਖੇਤੀ ਦੇਖੀ ਆ, ਉਹ ਸਾਰੀ ਬਲਦਾਂ ਨਾਲ ਹੋ ਰਹੀ ਆ ਤੇ ਹੱਥਾਂ ਨਾਲ ਹਲ ਚਲਾ ਰਹੇ ਨੇ ਇਹ। ਇਧਰਲੇ ਪਾਸੇ ਮੈਂ ਕੋਈ ਟਰੈਕਟਰ ਨਹੀਂ ਦੇਖਿਆ। ਮੇਨ ਜਿਹੜਾ ਸ਼ਹਿਰ ਆ ਜਾਂ ਮੇਨ ਉਹ ਸਾਹਮਣੇ, ਹੁਣ ਤੁ- ਤੁਹਾਨੂੰ ਦਿਖਣਾ ਨਹੀਂ ਕੈਮਰੇ ਦੇ ਵਿੱਚ, ਜ਼ੂਮ ਕਰਕੇ ਜਿੱਥੇ ਮੇਰੀ ਉਂਗਲ ਆ ਨਾ, ਇੱਥੇ ਹੀ ਬੰਦੇ ਅ, ਬਲਦਾਂ ਨਾਲ ਹਲ ਚਲਾ ਰਹੇ ਨੇ। ਅਦੀਸ ਅਬਾਬਾ ਨੂੰ ਜਦੋਂ ਆਪਾਂ ਜਾਂਦੇ ਆ ਤਾਂ ਉੱਥੇ ਰਾਹ ਦੇ ਵਿੱਚ ਪਲੇਨ ਮਤਲਬ ਖੇਤ ਨੇ, ਤਾਂ ਉੱਥੇ ਟਰੈਕਟਰ ਚੱਲਦੇ ਨੇ। ਨਿੱਕੇ ਨਿੱਕੇ ਜਵਾਕ ਵੀ ਯਾਰ ਇੱਥੇ। ਆਹ ਲੈ, ਹੁਣ ਹੁਣੇ ਦਿਖਾਉਣਾ ਮੈਂ। ਆ ਸਾਹਮਣੇ ਬਲਦ ਤੇ ਮੋਢਿਆਂ ਤੇ ਹਲ ਚੱਕੀ ਆਉਂਦੇ ਨੇ। ਬਹੁਤ ਭਾਰੀ ਹੁੰਦਾ ਇਹ ਹਲ। How are you, brother? Fine. Your name? Name?
Name.
ਹਾਂ।
Ha.
What is your name?
What is your name?
ਹਾਂ, tell me.
Elim.
Your house house this side?
The side.
ਆਉਂਦੀ ਨਹੀਂ ਬਾਈ ਨੂੰ ਅੰਗਰੇਜ਼ੀ, ਆਉਣੀ ਕਿੱਥੋਂ ਆ ਯਾਰ ਅੰਗਰੇਜ਼ੀ, ਇਹ ਤਾਂ ਵਿਚਾਰੇ ਇੱਥੇ ਖੇਤਾਂ ਖੂਤਾਂ ਵਾਲੇ, ਪਿੰਡਾਂ ਵਾਲੇ ਬੰਦੇ ਨੇ। ਲੋ ਜੀ, ਪੂਰੇ ਦੋ ਢਾਈ ਘੰਟਿਆਂ ਦੇ ਬਾਅਦ ਆਪਾਂ ਦੁਬਾਰੇ ਗੱਡੀ ਰੋਕੀ ਹੈ ਜੀ ਇੱਥੇ ਪੈਟਰੋਲ ਭਰਾਉਣ ਵਾਸਤੇ, ਤੇ ਥੋੜ੍ਹਾ ਜਿਹਾ ਸ਼ਾ ਠੰਡਾ ਮਾਹੌਲ ਹੋ ਗਿਆ, ਸ਼ਾਮ ਦਾ ਟਾਈਮ ਹੋ ਗਿਆ। ਇੱਥੇ ਵਿਚਾਲੇ ਇੱਕ ਚੌਂਕ ਪੈਂਦਾ, ਜਿਹੜੀ ਉਹ ਸੜਕ ਜਾਂਦੀ ਹੈ ਖੱਬੇ ਪਾਸੇ ਨੂੰ, ਉਹ ਜਾਂਦੀ ਹੈ ਜਿੰਕਾ ਨੂੰ। ਇਧਰਲੇ ਪਾਸੇ ਜਿਹੜੀ ਸੜਕ ਜਾਂਦੀ ਹੈ, ਇਹ ਜਾਂਦੀ ਹੈ ਤੁਰਮੀ ਨੂੰ। ਆਪਾਂ ਅੱਜ ਤੁਰਮੀ ਜਾਣਾ, ਤਾਂ ਕੱਲ੍ਹ ਨੂੰ ਤੁਰਮੀ ਦੇ ਨੇੜੇ ਤੇੜੇ ਜਿਹੜੀਆਂ ਟਰਾਈਬਾਂ ਨੇ ਉਹ ਦੇਖਣ ਤੋਂ ਬਾਅਦ ਆਪਾਂ ਇਸੇ ਚੌਂਕ ਦੇ ਵਿੱਚ ਵਾਪਸ ਆ ਜਾਣਾ, ਇੱਥੋਂ ਆਪਾਂ ਜਿੰਕਾ ਨੂੰ ਮੁੜ ਜਾਂਗੇ। ਤਾਂ ਮੇਰੇ ਕਹਿਣ ਦਾ ਮਤਲਬ ਜਾਂ ਮੈਪ ਸਮਝਾਉਣ ਦਾ ਮਤਲਬ ਇਹ ਆ ਵੀ ਜਿਹੜੀ ਤੁਹਾਨੂੰ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਟਰਾਈਬ ਦਿਖਾਈ ਆ, ਜੇ ਤੁਸੀਂ ਉਹ ਟਰਾਈਬ ਨਹੀਂ ਦੇਖਣਾ ਚਾਹੁੰਦੇ ਤਾਂ ਸਿੱਧਾ ਚੁੱਪ ਕਰਕੇ ਜਿੰਕਾ ਆ ਜਾਓ। ਤਾਂ ਜਿੰਕਾ ਤੋਂ ਸਾਰਾ ਕੁਝ ਤੁਹਾਨੂੰ ਨੇੜੇ ਨੇੜੇ ਪਊਗਾ। ਜਿਹੜਾ ਆਪਾਂ ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਪਹੁੰਚੇ ਆ, ਉਹ ਤੁਹਾਨੂੰ ਕਰਨ ਦੀ ਲੋੜ ਨਹੀਂ ਪੈਣੀ ਤੇ ਉਹਦੇ ਨਾਲ ਘੱਟੋ ਘੱਟ ਤੁਹਾਡਾ ਸੌ ਡਾਲਰ ਦਾ ਫਾਇਦਾ ਹੋ ਸਕਦਾ। ਸੌ ਡਾਲਰ ਮਤਲਬ ਅੱਠ ਨੌ ਹਜ਼ਾਰ ਰੁਪਈਆ ਤੁਹਾਡਾ ਬਚ ਸਕਦਾ। ਪਰ ਆਪਾਂ ਹੁਣ ਮੈਨੂੰ ਐ ਵੀ ਹੁਣ ਜਦੋਂ ਇੱਧਰਲੇ ਪਾਸੇ ਆਪਾਂ ਆ ਹੀ ਗਏ ਤਾਂ ਸਾਰਾ ਕੁਝ ਦੇਖ ਕੇ ਹੀ ਜਾਈਏ, ਠੀਕ ਆ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਡੋਰਜੀ ਦੇਖੀ ਸੀ ਤੇ ਹੁਣ ਕ- ਫਿਰ ਆਪਾਂ ਕੌਂਸੋ ਵੀ ਦੇਖਣੀ ਆ, ਤੁਰਮੀ ਵਾਲੇ ਪਾਸੇ ਵੀ ਘੁੰਮਣਾ, ਓਮੋ ਵੈਲੀ, ਓਮੋ ਰਿਵਰ, ਜਿੰਕਾ ਵਾਲੇ ਪਾਸੇ ਵੀ ਬਹੁਤ ਕੁਝ ਦੇਖਣ ਵਾਲਾ ਪਿਆ ਹਜੇ ਸਮਾਨ, ਖਾਸਾ ਟਾਈਮ ਪਿਆ ਹਜੇ ਤਾਂ ਆਪਣੇ ਅੱਗੇ। ਤੁਸੀਂ ਜਿਹੜੇ ਦਸ ਵਲੌਗ ਦੇਖੋਗੇ ਉਹ ਸਾਰੇ ਇਥੋਪੀਆ ਦੀਆਂ ਟਰਾਈਬਾਂ ਦੇ ਦੇਖੋਗੇ, ਕੱਲੀ ਕੱਲੀ ਟਰਾਈਬ ਆਪਾਂ ਛਾਣ ਮਾਰ ਦੇਣੀ ਆ। ਤਾਂ ਹੀ ਆਪਾਂ ਇਹਨਾਂ ਨੂੰ ਪੈਸਾ ਵੀ ਖੁੱਲ੍ਹਾ ਦਿੱਤਾ ਤੇ ਮੈਂ ਆਇਆ ਵੀ ਇਕੱਲਾ, ਵੀ ਕੱਲ੍ਹ ਨੂੰ ਆਪਣੀ ਕਿਸੇ ਨਾਲ ਮਿਸਮੈਚ ਨਾ ਹੋਵੇ ਜਾਂ ਕੋਈ ਸੈਟਿੰਗ ਨਾ ਬੈਠੇ, ਵੀ ਉਹ ਚੱਕਰ ਨਾ ਕੋਈ ਪਵੇ। ਮੈਂ ਇਕੱਲਾ ਆਇਆ, ਆਪਦੀ ਮਨਮਰਜ਼ੀ ਦੇ ਨਾਲ ਘੁੰਮਾਂਗੇ। ਇਕੱਲੇ ਆਉਣ ਦੇ ਚੱਕਰ ਦੇ ਵਿੱਚ ਮੈਨੂੰ ਲੱਗਦਾ ਵੀ ਮੇਰਾ ਵੀਹ ਕੁ ਹਜ਼ਾਰ ਰੁਪਈਆ ਵੱਧ ਲੱਗ ਗਿਆ ਤੇ ਅੱਸੀ ਹਜ਼ਾਰ ਲੱਗ ਗਿਆ, ਤਾਂ ਨਹੀਂ ਤਾਂ ਸੱਠ ਹਜ਼ਾਰ ਤਾਂ ਮੇਰਾ ਘੱਟੋ ਘੱਟ ਲੱਗਣਾ ਹੀ ਲੱਗਣਾ ਸੀ ਜੇ ਮੈਂ ਗਰੁੱਪ 'ਚ ਵੀ ਆਉਂਦਾ। ਤਾਂ ਹੁਣ ਮੈਂ ਕਿਹਾ ਸੱਠ ਹਜ਼ਾਰ ਜਦੋਂ ਦੇਤਾ ਯਾਰ, ਫਿਰ ਵੀਹ ਹਜ਼ਾਰ ਪਿੱਛੇ ਆਪਾਂ ਕਿਉਂ ਕਿਸੇ ਦੇ ਗਲ ਜੇ ਪਾਵਾਂਗੇ ਵੀ ਕਿਸੇ ਦੇ ਬੰਦੇ ਦੇ ਨਾਲ ਚੱਲੀਏ, ਇਕੱਲੇ ਘੁੰਮਾਂਗੇ। ਚਲੋ ਬਾਈ, ਕੀ ਰੇਟ ਚੱਲਦਾ ਇੱਥੇ ਪੈਟਰੋਲ ਦਾ? ਆ ਇੱਕ ਸੌ ਚੌਵੀ, ਇੱਕ ਸੌ ਚੌਵੀ ਦੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਇੱਕ ਸੌ ਦਸ ਕੁ ਰੁਪਈਏ ਰੇਟ ਚੱਲਦਾ ਇੱਥੇ ਪੈਟਰੋਲ ਦਾ। ਆਖਰਕਾਰ ਆਪਾਂ ਨੂੰ ਪੱਕਾ ਰੋਡ ਮਿਲ ਹੀ ਗਿਆ। ਸਾਰੇ ਰਾਹ ਗੱਡੀ ਐ ਕਰਦੀ ਆਈ ਆ ਤੇ ਪਰ ਜਿਹੜੀਆਂ ਇਹ ਗੱਡੀਆਂ ਹੈਗੀਆਂ ਨੇ ਜੀ, ਲੈਂਡ ਕਰੂਜ਼ਰ ਆ ਜਿਹੜੀ ਵਿੱਚ ਆਪਾਂ ਬੈਠੇ ਆ ਜਾਂ ਦਾਨਾਕਿਲ ਗਏ ਸੀ, ਤਾਂ ਇੱਥੇ ਇਹੀ ਗੱਡੀਆਂ ਚੱਲਦੀਆਂ ਨੇ, ਲਗਭਗ ਸਾਰਿਆਂ ਕੋਲ ਇਹੀ ਗੱਡੀਆਂ ਨੇ। ਤੇ ਇਹ ਗੱਡੀਆਂ ਸਪੈਸ਼ਲ ਆਫ ਰੋਡ ਵਾਸਤੇ ਬਣਾਈਆਂ ਗਈਆਂ ਨੇ। ਸੜਕ ਟੁੱਟੀ ਭੱਜੀ ਆ, ਪਰ ਉਹ ਵਿੱਚ ਬੈਠੇ ਦਾ ਪਤਾ ਨਹੀਂ ਲੱਗਦਾ। ਜੇ ਆਪਾਂ ਦੂਜੀਆਂ ਗੱਡੀਆਂ ਨਾਰਮਲ ਲੈ ਕੇ ਆਵਾਂਗੇ ਨਾ, ਤਾਂ ਬਹੁਤ ਬੰਦਾ ਉਹਦੇ ਵਿੱਚ ਤੰਗ ਹੁੰਦਾ। ਉਹ ਸਾਹਮਣੇ ਗੱਡੀ ਉਹ ਵੀ ਸੇਮ ਹੀ ਜਾ ਰਹੀ ਆ। ਤੇ ਹੁਣ ਆਪਾਂ ਤੁਰਮੀ ਵਿਲੇਜ ਪਹੁੰਚ ਗਏ ਆ ਜੀ। ਪਿੰਡ ਤਾਂ ਇਹ ਛੋਟਾ ਜਿਹਾ ਹੀ ਆ, ਪਰ ਇੱਥੇ ਨੈਟਵਰਕ ਹੈਗਾ। ਨੈਟਵਰਕ ਆਪਾਂ ਨੂੰ ਜਿੰਕਾ 'ਚ ਵੀ ਮਿਲੂਗਾ, ਇੱਥੇ ਵੀ ਮਿਲੂਗਾ ਤੇ ਵੀਡੀਓ ਵਗੈਰਾ ਅਪਲੋਡ ਕਰਨ ਦੇ ਵਿੱਚ ਆਪਾਂ ਨੂੰ ਆਸਾਨੀ ਹੋਊਗੀ। ਸ਼ਾਮ ਦੇ ਗੱਲ ਕਰੀਏ ਟਾਈਮ ਦੀ ਤਾਂ ਛੇ ਵੱਜ ਕੇ ਸੰਤਾਲੀ ਮਿੰਟ ਹੋ ਗਏ। ਜਿਹੜਾ ਤੁਸੀਂ ਆ ਸਾਹਮਣੇ ਗੱਡੀ ਦੀ ਘੜੀ ਦੇ ਟਾਈਮ ਦੇਖ ਰਹੇ ਹੋ ਬਾਰਾਂ ਛਿਆਲੀ, ਇਹ ਇਥੋਪੀਆ ਦਾ ਲੋਕਲ ਟਾਈਮ ਆ ਜੀ। ਆਹ ਦੇਖੋ, ਜਿਹੜੀ ਆਹ ਗੱਡੀ ਜਾ ਰਹੀ ਹੈ ਨਾ, ਇਹ ਵੀ ਉਹੀ ਹੈ ਜਿਹਦੇ ਵਿੱਚ ਆਪਾਂ ਬੈਠੇ ਆ। ਸਾਰੀਆਂ ਲੈਂਡ ਕਰੂਜ਼ਰਾਂ ਨੇ ਇਹ। ਇੱਥੇ ਤੁਹਾਨੂੰ ਲੋਕਾਂ ਦੇ ਮੋਢਿਆਂ ਤੇ ਆਮ ਹੀ ਏ ਕੇ ਸੰਤਾਲੀਆਂ ਦੇਖਣ ਨੂੰ ਮਿਲ ਜਾਣਗੀਆਂ। ਤਾਂ ਕਰਕੇ ਗੱਡੀਆਂ ਦੇ ਪਿੱਛੇ ਸਟੀਕਰ ਲੱਗੇ ਹੋਏ ਨੇ, ਭਾਈ ਏ ਕੇ ਸੰਤਾਲੀ ਵਾਲਾ ਬੰਦਾ ਸਾਡੀ ਗੱਡੀ 'ਚ ਨਾ ਬੈਠੇ। ਇਹ ਆ ਜੀ ਆਪਣੇ ਹੋਟਲ ਦਾ ਆਲਾ ਦੁਆਲਾ। ਪਿੰਡ ਦਾ ਨਾਮ ਆ ਤੁਰਮੀ। ਰਾਤ ਹਨੇਰਾ ਬਾਹਲਾ ਹੋ ਗਿਆ ਸੀ ਯਾਰ, ਮੈਂ ਤੁਹਾਨੂੰ ਦਿਖਾ ਨਹੀਂ ਸਕਿਆ। ਤੇ ਕਿੱਡਾ ਸੋਹਣਾ ਬਣਾਇਆ ਹੋਇਆ ਤੇ ਆਹ ਸਾਰੀ ਕੱਚੀ ਮਿੱਟੀ ਆ, ਦਰਖਤ ਲਾਏ ਹੋਏ ਨੇ ਤੇ ਨਿੱਕੀਆਂ ਨਿੱਕੀਆਂ ਇਧਰਲੇ ਪਾਸੇ ਹੱਟਾਂ ਵੀ ਬਣਾਈਆਂ ਹੋਈਆਂ ਨੇ। ਜਿਹੜਾ ਆਪਣਾ ਕਮਰਾ ਇਹ ਸਾਹਮਣੇ ਵਾਲਾ ਜੀ। ਮੱਛਰ ਇੱਥੇ ਰਹੇ ਰੱਬ ਦਾ ਨਾਂ ਹੀ ਸੀ ਭਾਈ, ਇੰਨਾ ਮੱਛਰ, ਓਏ ਹੋਏ ਹੋਏ ਹੋਏ।
ਇਹਨਾਂ ਨੇ ਮੱਛਰਦਾਨੀ ਲਾ ਕੇ ਦਿੱਤੀ ਹੋਈ ਸੀ। ਆ ਮੇਰਾ ਸਮਾਨ ਬਾਹਲਾ ਖਿਲ ਰਿਹਾ ਪਿਆ, ਤੇ ਇਹਨਾਂ ਨੇ ਮੱਛਰਦਾਨੀ ਲਾ ਕੇ ਦਿੱਤੀ ਹੋਈ ਸੀ, ਫਿਰ ਵੀ ਪਤਾ ਨਹੀਂ ਭਾਈ ਕਿਹੜੇ ਪਾਸਿਓਂ ਜਦੋਂ ਮੈਂ ਸਵੇਰੇ ਉੱਠਿਆ ਮੱਛਰ ਹੀ ਮੱਛਰ ਫਿਰੇ ਆਲੇ ਦੁਆਲੇ। ਮੈਂ ਫੇਰ ਆ ਮੱਛਰਦਾਨੀ ਜੀ ਪਰੇ ਕਰਕੇ ਮੱਛਰ ਭਜਾ ਕੇ ਦੁਬਾਰੇ ਫੇਰ ਬੰਦ ਕਰਕੇ ਤੇ ਪੱਖਾ ਲਾਇਆ। ਫਿਰ ਮੈਂ ਉਸ ਤੋਂ ਬਾਅਦ ਗਰਮੀ ਸੀ ਤੇ ਮੱਛਰ ਵੀ ਸੀ, ਹੁਣ ਵੀ ਉਹ ਫਿਰੀ ਜਾਂਦਾ ਮੱਛਰਦਾਨੀ ਦੇ ਵਿੱਚ, ਪਤਾ ਨਹੀਂ ਕਿਹੜੇ ਪਾਸਿਓਂ ਵੜ ਵੁੜ ਜਾਂਦੇ ਨੇ। ਡਰ ਬਹੁਤ ਰਹਿੰਦਾ ਵੀ ਕੋਈ ਬਿਮਾਰੀ ਬਮੂਰੀ ਨਾ ਲੱਗ ਜੇ ਮੱਛਰਾਂ ਤੋਂ, ਮਲੇਰੀਆ ਵਰਗੀ। ਸੋ ਇਹੀ ਅੱਜ ਦੀ ਵੀਡੀਓ ਦੇ ਵਿੱਚ। ਤੇ ਜੇ ਤੁਹਾਨੂੰ ਪਿਛਲੇ ਪਾਸੇ ਦਿਖਾਵਾਂ, ਆਹ ਦੇਖੋ ਇੱਧਰ ਵੀ ਮਾਹੌਲ ਭਾਈ ਉਵੇਂ ਹੀ ਆ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਇਹ ਹੋਟਲ ਦਾ ਜਿਹੜਾ ਰੂਮ ਰੈਂਟ ਆ ਜਾਂ ਕੁਝ ਵੀ ਖਾਣ ਪੀਣ ਸਵੇਰ ਦਾ ਆਪਣੇ ਪੈਕੇਜ ਦੇ ਵਿੱਚ ਇਨਕਲੂਡ ਆ। ਇੱਧਰਲੇ ਪਾਸੇ ਬਾਥਰੂਮ ਵੀ ਅਟੈਚ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਟਰਾਈਬ ਨਵੀਂ ਜਗ੍ਹਾ ਤੇ।